ਸਭ ਤੋਂ ਪਹਿਲਾਂ ਮਹਾਰਾਜ ਜੱਗ ਕਰਾਇਆ, ਬੜਾ ਵੱਡਾ ਜੱਗ ਕਰਾਇਆ। ਕਹਿੰਦੇ ਐਡਾ ਵੱਡਾ ਜੱਗ ਕਰਾਇਆ, ਹਿੰਦੁਸਤਾਨ ਦੇ ਸਾਰੇ ਸ਼ਹਿਰਾਂ ਦੇ ਬਾਹਮਣ ਸੱਦੇ, ਬਨਾਰਸ, ਹਰਿਦੁਆਰ, ਪੁਸ਼ਕਰ, ਗਿਆ, ਜਿੰਨੇ ਤੀਰਥ ਨੇ, ਜਿੰਨੇ ਲਾਹੌਰ, ਮੁਲਤਾਨ ਵਗੈਰਾ ਵੱਡੇ ਵੱਡੇ ਸ਼ਹਿਰ ਨੇ, ਜਿੱਥੇ ਵੀ ਕਰਮਕਾਂਡੀ ਬ੍ਰਾਹਮਣ ਰਹਿੰਦਾ, ਬਈ ਆਓ, ਸਭ ਦਾ ਸਤਿਕਾਰ ਮਾਣ ਕਰਾਂਗੇ, ਲੰਗਰ ਪ੍ਰਸ਼ਾਦਾ ਕਰਾਂਗੇ, ਜੱਗ 'ਚ ਸਾਰੇ ਸ਼ਾਮਲ ਹੋ। ਸਾਰੇ ਆ ਗਏ। ਜਦੋਂ ਆ ਗਏ ਤੇ ਸਤਿਗੁਰੂ ਜੀ ਕਹਿੰਦੇ, ਪੰਡਤ ਜੀ, ਸਾਡਾ ਦੋ ਤਰ੍ਹਾਂ ਦਾ ਲੰਗਰ ਹੈ, ਇੱਕ ਤਾਂ ਹੈ ਮਹਾਂ ਪ੍ਰਸ਼ਾਦ ਵਾਲਾ ਤੇ ਇੱਕ ਹੈ ਖੀਰ ਵਾਲਾ। ਜਿਹੜਾ ਖੀਰ ਵਾਲਾ ਖਾਏਗਾ ਉਹਨੂੰ ਤਾਂ ਦਿਆਂਗੇ 5 ਰੁਪਈਏ, ਤੇ ਜਿਹੜਾ ਮਹਾਂ ਪ੍ਰਸ਼ਾਦ ਡਲੇ ਛਕੇਗਾ ਉਹਨੂੰ ਦਿਆਂਗੇ ਸੋਨੇ ਦੀਆਂ 5 ਮੋਹਰਾਂ। ਉਹ ਪੰਡਤ ਜਿਹੜੇ ਲਾਲਚ ਵਿੱਚ ਆ ਕੇ ਨਾ 95% ਬਾਹਮਣ ਉਧਰ ਜਾ ਵੜੇ। ਕਹਿੰਦੇ 5 ਮੋਹਰਾਂ ਮਿਲਦੀਆਂ ਨੇ, ਕੋਈ ਨਹੀਂ, ਗੰਗਾ ਜਲ ਨਾਲ ਕੁਰਲੀ ਕਰ ਲਾਂਗੇ ਬਾਅਦ ਚ। ਖਾ ਲਿਆ। 5-10 ਚੰਗੇ ਬਿਰਤੀ ਵਾਲੇ ਵੀ ਹੁੰਦੇ ਹੀ ਆ ਨਾ, ਹਰ ਇੱਕ ਬੀਜ ਰਸ ਕਿਸੇ ਚੀਜ਼ ਦਾ ਨਹੀਂ ਹੁੰਦਾ। ਇਹੀ ਮਹਾਰਾਜ ਦੇਖਣਾ ਚਾਹੁੰਦੇ ਸੀ ਵੀ ਕਿੱਥੇ ਖੜੇ ਆ ਬਾਹਮਣ। ਕੋਈ 5-7 ਚੰਗੇ ਨੇਕ ਜਿਹੜੇ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਖੀਰ ਵਾਲੇ ਪਾਸੇ ਬਹਿ ਕੇ ਕਹਿੰਦੇ ਘੱਟ ਦਕਸ਼ਨਾ ਲੈ ਲਾਂਗੇ ਪਰ ਆਪਣਾ। ਉਹ ਜਿਹੜੇ ਮਾਸ ਖਾਣ ਵਾਲੇ ਸੀ, ਮਹਾਰਾਜ ਨੇ ਸਿੰਘਾਂ ਨੂੰ ਕਿਹਾ ਇਹਨੂੰ 5-5 ਰੁਪਈਏ ਦੇ ਕੇ ਕਹੋ ਵੀ ਦਫਾ ਹੋ ਜਾਓ, ਵੈਸੇ ਤੁਹਾਨੂੰ ਛਿੱਤਰ ਮਾਰਨੇ ਸੀ ਅਸੀਂ, ਪਰ ਜੇ ਅਸੀਂ ਮਾਰੀਏ ਤਾਂ ਤੁਸੀਂ ਫਿਰ ਕਹਿਣਾ ਵੀ ਬਾਹਮਣਾਂ ਨੂੰ ਕੁੱਟਿਆ, ਜਾਓ। ਤੇ ਜਿਹੜੇ ਸੀ ਨਾ ਖੀਰ ਵਾਲੇ, ਸਤਿਗੁਰੂ ਆਪ ਗਏ, ਉਹਨਾਂ ਨੂੰ 5-5 ਮੋਹਰਾਂ ਵੀ ਦਿੱਤੀਆਂ, ਬਸਤਰ ਵੀ ਦਿੱਤੇ, ਉਹਨਾਂ ਨੂੰ ਕਿਹਾ 5-7 ਦਿਨ ਸਾਡੇ ਕੋਲ ਰੁਕੋ, ਤੁਹਾਡੀ ਹੋਰ ਸੇਵਾ ਕਰਨੀ ਹੈ। ਉਹਨਾਂ ਪੰਡਤਾਂ ਨੂੰ ਮਹਾਰਾਜ ਕਹਿੰਦੇ, ਪੰਡਤ ਜੀ ਤੁਸੀਂ ਦੱਸੋ ਵੀ ਦੇਸ਼ ਦੀ ਹਾਲਤ ਇੰਨੀ ਮਾੜੀ ਹੈ, ਗਊਆਂ ਮੰਦਰਾਂ 'ਚ ਮਾਰੀਆਂ ਜਾ ਰਹੀਆਂ, ਮੰਦਰ ਢਾਹ ਕੇ ਮਸੀਤਾਂ ਬਣ ਰਹੀਆਂ ਨੇ, ਸਵਾ ਸਵਾ ਮਣ ਜਨੇਊ ਤੋੜੇ ਜਾ ਰਹੇ ਨੇ, ਤੇ ਆਹ ਤੁਹਾਡੇ ਬਾਹਮਣ ਜਿਹੜੇ ਨੇ ਲਾਲਚ ਦੇ ਵਿੱਚ ਮੋਹਰਾਂ ਪਿੱਛੇ ਮਾਸ ਖਾ ਜਾਂਦੇ ਨੇ, ਇਹ ਆਪਣਾ ਧਰਮ ਛੱਡੀ ਜਾਂਦੇ ਨੇ। ਇਹਦਾ ਕੀ ਉਭਾਰ ਹੈ? ਇੱਕੋ ਹੀ ਉਭਾਰ ਹੈ। ਮਹਾਰਾਜ ਕਹਿੰਦੇ ਚੰਡੀ ਪ੍ਰਗਟ ਕਰਨੀ ਪੈਣੀ ਹੈ। ਚੰਡੀ ਕੀ ਹੈ? ਜੰਗ। ਆਖੋ ਸ੍ਰੀ ਵਾਹਿਗੁਰੂ। ਇੱਥੇ ਲੋਕ ਸਮਝਦੇ ਜੋ ਕਹਿੰਦੇ ਕੋਈ ਦੇਵੀ ਪ੍ਰਗਟ ਕੀਤੀ, ਕੋਈ ਦੁਰਗਾ ਕੀਤੀ। ਇਹ ਜਿਹੜੀ ਜੰਗ ਦੀ ਬਿਰਤੀ ਪੈਦਾ ਕਰਨੀ ਹੈ, ਇਸ ਦਿਮਾਗ ਦੇ ਵਿੱਚ ਬਿਰਤੀ ਪੈਦਾ ਕਰਨੀ ਹੈ ਲੋਕਾਂ ਦੇ ਵਿੱਚ ਯੁੱਧ ਕਰਨਾ। ਆਖੋ ਸ੍ਰੀ ਵਾਹਿਗੁਰੂ। ਇਹੀ ਭਗਉਤੀ ਪੈਦਾ ਕਰਨੀ, ਅਕਾਲ ਪੁਰਖ ਦੀ ਸ਼ਕਤੀ ਲਿਆਣੀ ਹੈ। ਕਹਿੰਦੇ ਵੀ ਤੁਹਾਡੇ 'ਚ ਕੋਈ ਬ੍ਰਾਹਮਣ ਹੈ ਇਹੋ ਜਿਹਾ ਕਰਮਕਾਂਡੀ ਜਿਹੜਾ ਚੰਡੀ ਪ੍ਰਗਟ ਕਰ ਦੇਵੇ? ਕਹਿੰਦੇ ਮਹਾਰਾਜ ਸਾਡੇ 'ਚ ਕੋਈ ਨਹੀਂ, ਸਾਡੇ ਹੱਥ ਖੜੇ ਆ। ਮਹਾਰਾਜ ਕਹਿੰਦੇ ਫਿਰ ਤੁਹਾਡੀ ਨਿਗਾਹ ਵਿੱਚ ਕੋਈ ਬੰਦਾ ਹੋਵੇ। ਉਹ ਕਹਿੰਦੇ ਮਹਾਰਾਜ ਕਾਸ਼ੀ ਵਿੱਚ ਰਹਿੰਦਾ, ਕੇਸੋ ਦਾਸ ਉਹਦਾ ਨਾਮ ਹੈ, ਹਰ ਵੇਲੇ ਚੰਡਕਾ ਦੀ ਭਗਤੀ 'ਚ ਲੀਨ ਰਹਿੰਦਾ, ਕਰਮਕਾਂਡੀ ਸ਼ੁਭ ਆਚਰਣ ਵਾਲਾ ਪੰਡਤ ਹੈ, ਕਦੀ ਉਹਨੇ ਕੋਈ ਜ਼ਿੰਦਗੀ 'ਚ ਪਾਪ ਕਰਮ, ਮਾੜਾ ਕਰਮ ਨਹੀਂ ਕੀਤਾ, ਤੇ ਦੇਵੀ ਦੀ ਭਗਤੀ ਕਰਦਾ ਰਹਿੰਦਾ, ਉਹਨੂੰ ਦੇਵੀ ਦਾਸ ਵੀ ਕਹਿੰਦੇ, ਉਹਨੂੰ ਬੁਲਾ ਲਓ। ਮਹਾਰਾਜ ਕਹਿੰਦੇ ਕੋਈ ਤਿਆਰੀ ਕਰੋ ਉਹਨੂੰ ਬੁਲਾਉਣ ਦੀ। ਉਧਰੋਂ ਪਰਮੇਸ਼ਰ ਦੀ ਖੇਡ ਕੈਸੀ ਵਰਤੀ ਵੀ ਕੇਸੋ ਦਾਸ ਆਪਣੇ ਚੇਲਿਆਂ ਸਮੇਤ ਦੇਵੀ ਦਰਸ਼ਨ ਨੂੰ ਆਇਆ ਸੀ ਵੀ ਇੱਧਰ ਜਿਹੜੀਆਂ ਦੇਵੀਆਂ ਪਹਾੜਾਂ ਵਿੱਚ ਨੇ। ਪਤਾ ਲੱਗਾ ਵੀ ਅਨੰਦਪੁਰ ਸਾਹਿਬ 'ਚ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਵਿਦਵਾਨਾਂ ਦਾ ਬੜਾ ਕਦਰ ਕਰਦੇ ਨੇ, ਸ਼ਹੀਦੀ ਬਾਗ ਵਿੱਚ ਆ ਪੜਾਅ ਕੀਤਾ। ਉਸੇ ਦਿਨ ਹੀ ਮਹਾਰਾਜ ਨੂੰ ਖਬਰ ਭੇਜੀ। ਮਹਾਰਾਜ ਕਹਿੰਦੇ ਅਸੀਂ ਤਾਂ ਤੁਹਾਨੂੰ ਬੁਲਾਣਾ ਭੇਜਿਆ ਸੀ, ਤੁਸੀਂ ਆਪੇ ਆ ਗਏ, ਬੜਾ ਪਿਆਰ ਸਤਿਕਾਰ ਕੀਤਾ। ਉਹਨੇ ਫਿਰ ਵਿਧੀ ਪੂਰਵਕ ਸਾਰਾ ਜੱਗ ਕਰਾਇਆ, ਚੰਡੀ ਪ੍ਰਗਟ ਹੋਈ ਹੈ। ਕਥਾ ਪਿੱਛੇ ਆ ਚੁੱਕੀ ਹੈ, ਨੈਟ ਤੇ ਪਈ ਹੈ, ਸੰਗਤਾਂ ਸੁਣ ਸਕਦੀਆਂ। ਭਾਵੇਂ ਸਾਧ ਸੰਗਤ ਜੀ ਪਿਛਲੇ ਸਮੇਂ ਤੋਂ ਜਦੋਂ ਦਾ ਸਿੰਘ ਸਭਾ ਲਹਿਰ ਚੱਲੀ ਨਾ, ਪ੍ਰਸੰਗ ਹੋਰ ਦੀ ਹੋਰ ਤਰ੍ਹਾਂ ਹੀ ਬਣਾ ਦਿੱਤੇ। ਇਸ ਗੱਲ ਤੋਂ ਡਰ ਕੇ ਵੀ ਸ਼ਾਇਦ ਕਿਸੇ ਦੇਵੀ ਦੀ ਗੱਲ ਨਾ ਹੋਵੇ, ਉਹ ਗੱਲ ਨਹੀਂ ਹੈ। ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦੀ ਸ਼ਕਤੀ ਨੂੰ ਪ੍ਰਗਟ ਕਰਨਾ ਸੀ ਸਾਡੇ ਵਾਸਤੇ, ਸਾਡੇ ਅੰਦਰ ਸੰਚਾਰ ਕਰਨਾ ਸੀ। ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ, ਪੀਵੋ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਸੋ ਮਹਾਰਾਜ ਕਹਿੰਦੇ ਮਾਤਾ ਜੀ ਜਦੋਂ ਪ੍ਰਗਟ ਹੋਈ ਹੈ,
ਨੈਨੋ ਪੁੱਤਰੀ ਸੇਵ ਬੇ ਤਿਨ ਬਿਧ ਬਤਲਾਈ।
ਨੈਣਾ ਦੇਵੀ ਦੇ ਟਿੱਲੇ ਤੇ ਇੱਕ ਸਾਲ ਲਗਾਤਾਰ ਅਸੀਂ ਜਗ ਕੀਤਾ ਹੈ, ਹਵਨ ਕੀਤਾ ਹੈ ਤੇ ਕੇਸੋ ਦਾਸ ਨੇ ਸਾਰਾ ਪ੍ਰਯੋਗ ਕੀਤਾ ਹੈ।
ਨਿਤ ਕਰ ਚਹੁ ਦਿਸ ਸੈਲ ਕੇ ਦੇਖਤ ਬਿਰਸਾਈ।
ਕਹਿੰਦੇ ਪਹਾੜਾਂ ਦੇ ਆਲੇ ਦੁਆਲੇ ਪਹਿਰੇ ਲੱਗੇ ਹੋਏ ਸਨ, ਉੱਥੇ ਕੋਈ ਆ ਜਾ ਨਹੀਂ ਸੀ ਸਕਦਾ। ਕੇਸੋ ਦਾਸ ਉੱਥੇ ਬਹਿ ਕੇ ਸਾਡੇ ਕੋਲ ਜੱਗ ਹਵਨ ਕਰਦਾ ਸੀ।
ਚਰ ਉੱਪਰ ਹੇਰੀ ਗੁਫਾ ਲਗ ਬੀਚ ਬਰੇ ਹੈ।
ਕਹਿੰਦੇ ਉੱਥੇ ਪਹਾੜ ਦੇ ਉੱਤੇ ਜਾ ਕੇ ਅਸੀਂ ਉਸੇ ਗੁਫਾ ਦੇ ਦਰਸ਼ਨ ਕੀਤੇ ਹਨ।
ਨੰਦਾ ਤਿਥ ਗੁਰਵਾਰ ਪੁਖ ਤਹਿ ਬੈਠ ਤੇਰੇ ਹੈ।
ਏਕਮ ਤਿਥੀ ਸੀ, ਏਕਮ ਦਾ ਦਿਨ ਸੀ, ਵੀਰਵਾਰ ਦਾ ਦਿਹਾੜਾ ਸੀ, ਪੁੱਖ ਨਛੱਤਰ ਸੀ।
ਲਗੇ ਅਰਾਧਨ ਧਰਮ ਹਿਤ ਧਰ ਭਾਰ ਨਿਵਾਰੈ।
ਅਸੀਂ ਅਕਾਲ ਪੁਰਖ ਦੀ ਉਸ ਮਹਾ ਸ਼ਕਤੀ ਨੂੰ, ਪ੍ਰਿਥਮ ਭਗਵਤੀ ਨੂੰ, ਉਸ ਚੰਡਕਾ ਨੂੰ ਆਰਾਧਨ ਲੱਗੇ। ਦਿਨ ਰਾਤ ਜਾਪ ਸ਼ੁਰੂ ਕੀਤਾ। ਮਾਤਾ ਜੀ, ਇਹਦੇ ਵਿੱਚ ਕੋਈ ਝੂਠ ਨਹੀਂ ਹੈ।
ਪੰਜ ਪਹਿਰ ਕੋ ਪ੍ਰਥਮ ਹੀ ਕਰ ਹਮਨ ਵਿਚਾਰੈ।
ਪਹਿਲਾਂ ਸ਼ੁਰੂ ਕੀਤਾ 5 ਪਹਿਰ ਦਾ, 3 ਘੰਟਿਆਂ ਦਾ ਇੱਕ ਪਹਿਰ ਹੁੰਦਾ ਸਾਧ ਸੰਗਤ। 15 ਘੰਟੇ ਲਗਾਤਾਰ ਇੱਕ ਆਸਣ ਤੇ ਬੈਠਣਾ।
ਪੁਨ ਦਵਾਦਸ਼ ਹੀ ਜਾਮ ਕੋ ਕਰ ਹਮਨ ਵਿਸਾਲਾ।
5 ਪਹਿਰਾਂ ਤੋਂ 12 ਪਹਿਰ ਕਰ, ਅੱਜ ਸਵੇਰੇ ਬੈਠੇ ਨੇ, ਕੱਲ ਸ਼ਾਮ ਨੂੰ ਉੱਠਣਾ। ਕਿੰਨੇ ਘੰਟੇ ਬਣ ਗਏ? 36 ਘੰਟੇ। 36-36 ਘੰਟੇ ਜਾਪ ਕੀਤਾ ਹੈ।
ਦੇਵੀ ਮੂਰਤ ਧਿਆਨ ਧਰ ਇਕ ਭੇਦ ਸਕਾਲਾ।
ਅਕਾਲ ਪੁਰਖ ਦੀ ਸ਼ਕਤੀ ਦੇ ਸਰੂਪ ਵਿੱਚ ਧਿਆਨ ਕਰਕੇ ਇੱਕ ਮਿੱਕ ਹੋ ਗਏ, ਦੁਐਤੇ ਏਕ ਰੂਪ ਹੈ। ਹਾਂਜੀ,
ਚੌਪਈ ਲਗੇ ਰਹਿਣ ਦਿਨ ਅੰਦਰ ਭੂਲਾ।
ਕਹਿੰਦੇ ਐਸੇ ਧਿਆਨ ਵਿੱਚ ਅਸੀਂ ਲੀਨ ਹੋ ਗਏ, ਦਿਨ ਰਾਤ ਭੁੱਲ ਗਿਆ ਵੀ ਨਾ ਦਿਨ ਦਾ ਪਤਾ ਰਿਹਾ ਨਾ ਰਾਤ ਦਾ। ਸਾਧ ਸੰਗਤ ਜੀ ਦਾ ਜਿਹੜਾ ਸਾਧਨਾ ਕਰੇਗਾ ਉਹਨੂੰ ਹੀ ਪਤਾ ਲੱਗਣਾ। ਸਮੁੰਦਰ ਦੇ ਵਿੱਚ ਜਿਹੜਾ ਗਿਆ ਨਾ ਗਹਿਰਾ, ਉਹਨੂੰ ਪਤਾ ਵੀ ਸਮੁੰਦਰ ਕਿੰਨਾ ਕੁ ਡੂੰਘਾ ਹੈ। ਜਿਹੜਾ ਮਾਤਰ ਕਿਨਾਰੇ ਤੇ ਖੜਾ ਉਹ ਤੇ ਕਹਿ ਦਿਆ ਖਾਰਾ ਪਾਣੀ ਹੈ, ਛੱਡੋ ਪਰਾਂ, ਆਪਾਂ ਕੀ ਲੈਣਾ। ਪਰ ਇਹ ਜਿਹੜੀ ਅਕਾਲ ਪੁਰਖ ਦੀਆਂ ਸ਼ਕਤੀਆਂ ਨਾਲ ਇੱਕ ਮਿੱਕ ਹੋਣਾ ਹੈ, ਇਹ ਧਿਆਨੀ ਜੋਗੀ ਮਹਾਂਪੁਰਸ਼ਾਂ ਦਾ ਕੰਮ ਹੁੰਦਾ ਹੈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਜੋਗੀ ਕਹਿੰਦੇ ਅਸੀਂ ਇਸ ਤਰ੍ਹਾਂ ਲੱਗੇ ਰਹਿਣ ਦਿਨ ਅੰਤਰ ਭੂਲਾ, ਦਿਨ ਰਾਤ ਤੋਂ ਰਹਿਤ ਹੋ ਗਏ, ਫਰਕ ਭੁੱਲ ਗਿਆ ਵੀ ਦਿਨ ਕਿਹੜਾ ਤੇ ਰਾਤ ਕਿਹੜੀ ਹੈ।
ਦੇਵ ਕਾਨ ਸਭ ਅੰਗਨ ਝੂਲਾ।
ਕਹਿੰਦੇ ਉਸ ਵੇਲੇ ਸਾਡੇ ਮਨ ਵਿੱਚ ਇੱਕੋ ਹੀ ਨਿਸ਼ਾਨਾ ਸੀ ਕਿ ਚੰਡਕਾ ਦੇ ਦਰਸ਼ਨ ਕਰਨੇ ਆ, ਪ੍ਰਤੱਖ ਕਰਨਾ ਸ਼ਕਤੀ ਨੂੰ।
ਮੁਣ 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 ਗੁਣ ਗੁਣ ਰੁਣ ਰੁਣ।
ਇਹ ਸਾਧ ਸੰਗਤ ਜੀ ਜਾਪ ਹੈ ਜਿਹੜਾ ਮਹਾਰਾਜ ਨੇ ਕੀਤਾ, ਉਣ ਉਣ ਮੁਣ ਮੁਣ ਗੁਣ ਗੁਣ ਰੁਣ ਰੁਣ, ਇਹ 16 ਅੱਖਰਾਂ ਦਾ ਜਾਪ ਕੀਤਾ ਹੈ।
ଷੋੜਸ ਅੰਕ ਜਾਪ ਕਰ ਧੁਣ ਧੁਣ।
ਔਰ ਬਾਰ-ਬਾਰ ਇਹ 16 ਅੱਖਰਾਂ ਦਾ ਜਾਪ ਕਰਦੇ ਰਹੇ। ਅਚਕੜਾ ਛੰਦ ਦਸਮ ਦੇ ਵਿੱਚ ਆਉਂਦਾ, ਮਹਾਰਾਜ ਨੇ ਲਿਖਿਆ ਹੈ, ਅੰਬਿਕਾ, ਸੀਤਲਾ, ਸਾਖਣੀ, ਏਦਾਂ ਉਹ ਜਿਹੜੇ ਅਕਾਲ ਪੁਰਖ ਦੇ ਸਰੂਪ ਹਨ ਸ਼ਕਤੀ ਦੇ ਚੰਡੀ ਦੇ, ਉਹਨਾਂ ਦਾ ਜਾਪ ਕੀਤਾ ਹੈ।
ਕੇਸ਼ੋ ਦਾਸ ਕਹਿਓ ਹਿਤ ਦੇਵੀ।
ਕੇਸੋ ਦਾਸ ਨੂੰ ਚੰਡੀ ਦੇ ਪ੍ਰਗਟ ਕਰਨ ਵਾਸਤੇ ਲਾਇਆ ਸੀ, ਉਹਨੇ ਜਾਪ ਕੀਤਾ ਹੈ।
ਭੇਟ ਰਾਖੀਐ ਤਿਸ ਛਿਨ ਦੇਵੀ।
ਕਹਿੰਦੇ ਦੇਣ ਵਾਸਤੇ ਕੇਸੋ ਦਾਸ ਕਹਿਣ ਲੱਗਾ, ਮਹਾਰਾਜ ਭੇਟਾ ਤਿਆਰ ਰੱਖੋ।
ਹਮ ਬੋਲੇ ਤੁਮ ਓਟ ਹਮਾਰੀ।
ਤੇ ਅਸੀਂ ਉਹਨੂੰ ਆਖਿਆ, ਪੰਡਤ ਜੀ ਭੇਟਾ ਕੀ ਹੈ, ਤੁਸੀਂ ਸਾਡੀ ਓਟ ਹੋ, ਸਾਰਸਵਤ ਬ੍ਰਾਹਮਣ ਜਿਹੜੇ ਹੋ।
ਵਿਪਰ ਸਾਰਸਵਤ ਛਤਰਨ ਭਾਰੀ।
ਸਾਰਸਵਤ ਬ੍ਰਾਹਮਣ ਜਿਹੜੇ ਨੇ ਛਤਰੀਆਂ ਨੂੰ ਜੁਗਾਂ ਜੁਗਾਂ ਤੋਂ ਪਾਲਦੇ ਆਏ ਨੇ, ਛਤਰੀਆਂ ਦੇ ਉੱਤੇ ਕਿਰਪਾ ਕਰਦੇ ਆਏ ਨੇ। ਤਾਂ ਹੀ ਤਾਂ ਮਹਾਰਾਜ ਕਹਿੰਦੇ ਛਤਰੀ ਸਦਾ ਕਿਰਤ ਵਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੇ ਨਿਹਾਰੋ। ਪੰਡਤ ਜੀ, ਛਤਰੀਆਂ ਨਾਲ ਵੈਰ ਵਿਰੋਧ ਨਾ ਕਰੋ। ਇਹ ਛਤਰੀ ਤੁਹਾਡੀ ਰਾਖੀ ਲਈ ਤੁਹਾਡੇ ਹੀ ਬਜ਼ੁਰਗਾਂ ਬ੍ਰਾਹਮਣਾਂ ਨੇ ਬਣਾਏ ਸੀ ਵੀ ਇਹ ਧਰਮ ਦੀ ਰਾਖੀ ਕਰਨਗੇ, ਯੁੱਧ ਕਰਨਗੇ ਸ਼ਸਤਰ ਫੜ ਕੇ, ਤੇ ਤੁਸੀਂ ਹੁਣ ਵੈਰ ਕਰੋ ਇਹਨਾਂ ਨਾਲ ਤਾਂ ਮਾੜੀ ਗੱਲ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਛਤਰੀ ਸਦਾ ਕਿਰਤ ਵਿਪਨ ਕੇ, ਇਨਹੂ ਪੈ ਕਟਾਛ, ਇਹਨਾਂ ਤੇ ਮਿਹਰ ਦ੍ਰਿਸ਼ਟੀ ਰੱਖੋ, ਇਹਨਾਂ ਵੱਲ ਵੈਰ ਵਿਰੋਧ ਦੀ ਨਿਗਾਹ ਨਾਲ ਨਾ ਵੇਖੋ। ਪਰ ਪੰਡਤਾਂ ਦੀ ਸਾਧ ਸੰਗਤ ਜੀ ਅਜੇ ਤੱਕ ਨਿਗਾਹ ਪੁੱਠੀ ਚਲੀ ਆਉਂਦੀ ਹੈ ਖਾਲਸੇ ਵੱਲ, ਕਿਉਂਕਿ ਪਰਸਰਾਮ ਦੇ ਸਮੇਂ ਤੋਂ ਛਤਰੀਆਂ ਦਾ ਤੇ ਬ੍ਰਾਹਮਣਾਂ ਦਾ ਵੈਰ ਪੈ ਗਿਆ ਸੀਗਾ, ਜੁਗੋ ਜੁਗ ਤੋਂ ਚੱਲਿਆ ਹੁੰਦਾ। ਉਹ ਇਸੇ ਕਰਕੇ ਕੇਸੋ ਦਾਸ ਨੂੰ ਮਹਾਰਾਜ ਕਹਿ ਰਹੇ ਆ ਕਿ ਪੰਡਤ ਜੀ ਛਤਰੀ ਸਦਾ ਕਿਰਤ ਵਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੇ ਨਿਹਾਰੋ। ਹਾਂਜੀ,
ਸੁਣ ਕਰ ਦਿਜ ਹਿਤ ਧਰ ਪੁਨ ਕਹੇ।
ਕਹਿੰਦੇ ਪੰਡਤ ਨੇ ਫਿਰ ਬਚਨ ਕੀਤਾ,
ਵੀਰ ਗੁਰੂ ਤੁਮ ਧੰਨ ਉਦਾਰਾ।
ਹੇ ਗੁਰੂ ਜੀ, ਤੁਸੀਂ ਵੀਰ ਗੁਰੂ ਹੋ, ਯੋਧੇ ਹੋ, ਸੂਰਬੀਰ ਹੋ, ਧੰਨ ਹੋ,
ਦੇਵ ਅਰਾਧਨ ਉਦਮ ਧਾਰਾ।
ਜਿਹੜਾ ਤੁਸੀਂ ਕਲਯੁਗ ਦੇ ਵਿੱਚ ਚੰਡੀ ਨੂੰ ਪ੍ਰਗਟ ਕਰਨ ਦਾ ਉਦਮ ਕੀਤਾ, ਕਿਉਂਕਿ ਕਲਯੁਗ ਵਿੱਚ ਕੋਈ ਦੇਵੀ ਦੇਵਤਾ ਪ੍ਰਗਟ ਹੁੰਦਾ ਹੀ ਨਹੀਂ, ਪਰ ਤੁਸੀਂ ਇਸ ਕਲਯੁਗ ਵਿੱਚ ਪ੍ਰਗਟ ਕਰਨ ਦਾ ਉਦਮ ਕੀਤਾ। ਕੇਸੋ ਦਾਸ ਨੇ ਵੀ ਕਿਹਾ ਸੀ, ਮਹਾਰਾਜ ਮੈਂ ਨਹੀਂ ਕਰ ਸਕਦਾ, ਮੇਰੀ ਸਮਰੱਥਾ ਨਹੀਂ ਹੈ, ਤੁਸੀਂ ਅਵਤਾਰੀ ਪੁਰਸ਼ ਹੋ, ਤੁਸੀਂ ਕਰ ਸਕਦੇ ਹੋ, ਕਰ ਲਓ, ਮੈਂ ਗਰੰਟੀ ਨਹੀਂ ਦਿੰਦਾ ਵੀ ਪ੍ਰਗਟ ਹੋਵੇਗੀ ਚੰਡੀ। ਉਹਨੇ ਕਿਹਾ ਸੀ ਮੈਂ ਨਹੀਂ ਗਰੰਟੀ ਦਿੰਦਾ, ਤੁਸੀਂ ਕਰਾ ਸਕਦੇ ਹੋ, ਤੁਸੀਂ ਪਰਮੇਸ਼ਰ ਦਾ ਅਵਤਾਰ ਹੋ। ਹਾਂਜੀ,
ਕਹਿਣਾ ਮੋਰ ਤੁਮਾਰੀ ਹੀਤ।
ਮੇਰਾ ਕਹਿਣਾ ਤੁਹਾਡੇ ਵਾਸਤੇ ਹੈ ਗੁਰੂ ਜੀ,
ਰੈਣ ਦਿਨਾ ਨਿਤ ਬੜੋ ਸੁਚੇਤ।
ਦਿਨ ਰਾਤ ਸੁਚੇਤ ਹੋ ਕੇ ਜਾਪ ਕਰੀ ਚੱਲੋ,
ਤਨ ਕਰ ਸੁਧ ਬ੍ਰਹਮਚਰਜ ਰਹਿਣਾ।
ਸਰੀਰ ਨੂੰ ਪਵਿੱਤਰ ਰੱਖਣਾ, ਇਸ਼ਨਾਨ ਕਰਕੇ ਕੇਸੀ ਇਸ਼ਨਾਨ ਕਰਨਾ, ਬਸਤਰ ਨਵੇਂ ਪਹਿਨ ਕੇ ਕਮਰ ਕਸਾ ਕਰਕੇ ਸ਼ਸਤਰ ਬਸਤਰ ਸਜਾ ਕੇ ਬੈਠਣਾ ਤੇ ਬ੍ਰਹਮਚਾਰੀ ਰਹਿਣਾ। 8 ਪ੍ਰਕਾਰ ਦਾ ਜੋ ਭੋਗ ਹੈ ਉਹ ਤਿਆਗਣਾ ਹੈ, ਵਾਸ਼ਨਾ ਵੀ ਨਹੀਂ ਮਨ ਵਿੱਚ ਆਉਣ ਦੇਣੀ, ਕੋਈ ਖਿਆਲ ਵੀ ਨਹੀਂ ਆਉਣ ਦੇਣਾ,
ਮੌਨ ਹੋਏ ਅਨ ਸੁਨ ਅਨ ਕਹਿਣਾ।
ਚੁੱਪ ਰਹਿਣਾ, ਨਾ ਕਿਸੇ ਦੀ ਗੱਲ ਸੁਣਨੀ ਹੈ ਤੇ ਨਾ ਕਿਸੇ ਨਾਲ ਗੱਲ ਕਰਨੀ। ਇੱਕ ਸਾਲ ਦਸਵੇਂ ਪਾਤਸ਼ਾਹ ਮਹਾਰਾਜ ਨੈਣਾ ਦੇਵੀ ਦੇ ਟਿੱਲੇ ਤੇ ਰਹੇ ਹੈ, ਲਗਾਤਾਰ ਜਾਪ ਕੀਤਾ ਹੈ, ਕੋਈ ਫਾਲਤੂ ਬਚਨ ਨਾ ਕਿਸੇ ਨਾਲ ਕੀਤਾ ਨਾ ਸੁਣਿਆ। ਹਾਂਜੀ,
ਜਿਸ ਬਿਧ ਦੇਵੀ ਰਚ ਉਪਜਾਈ।
ਜਿਸ ਕਰਕੇ ਅਕਾਲ ਪੁਰਖ ਦੀ ਸ਼ਕਤੀ ਦੇਵੀ ਚੰਡੀ ਉਹ ਪ੍ਰਸੰਨ ਹੋਈ ਹੈ।
ਗੁਰੂ ਕਿਰਪਾ ਨਿਤ ਭਈ ਸਵਾਈ।
guru nanak ਦੀ ਕਿਰਪਾ ਹੋਈ ਹੈ ਮਾਤਾ ਜੀ, guru nanak ਨੇ ਸਹਾਇਤਾ ਕੀਤੀ ਹੈ ਜੋ ਚੰਡੀ ਪ੍ਰਗਟ ਹੋ ਗਈ ਹੈ।
ਅਰਪੀ ਦੇਹ ਗੇਹ ਕੀ ਬਾਤ।
ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਇਸ ਗੱਲ ਤੋਂ ਹੁਣ ਮਾਤਾ ਨੂੰ ਝੱਕਦੇ ਸੀ ਵੀ ਕਹਿਣਾ ਪਏਗਾ, ਦੱਸਣਾ ਪਏਗਾ, ਦੱਸ ਦਿੱਤਾ। ਮਾਤਾ ਜਦੋਂ ਪ੍ਰਗਟ ਹੋ ਗਈ ਨਾ, ਅਸੀਂ ਆਪਣਾ ਦੇਹ ਤੇ ਆਪਣਾ ਗੇਹ, ਦੇਹ ਹੁੰਦੀ ਬਾਡੀ ਸਰੀਰ ਤੇ ਗੇਹ ਹੁੰਦਾ ਘਰ, ਇਹ ਸਭ ਕੁਝ ਭੇਟਾ ਕਰ ਦਿੱਤਾ। ਆਖੋ ਸ੍ਰੀ ਵਾਹਿਗੁਰੂ। ਅਰਪੀ ਦੇਹ ਗੇਹ ਕੀ ਬਾਤ, ਸਭ ਕੁਝ ਭੇਟਾ ਕਰਤਾ ਚੰਡੀ ਨੂੰ ਵੀ ਹੁਣ ਇਹਦੇ ਵਿੱਚ ਭਾਵੇਂ ਮੇਰਾ ਸਰੀਰ ਲੱਗੇ ਤੇ ਭਾਵੇਂ ਮੇਰਾ ਪਰਿਵਾਰ ਲੱਗੇ, ਮੈਂ ਸਭ ਕੁਝ ਵਾਰ ਦਿੱਤਾ। ਹਾਂਜੀ,
ਅਲਪ ਆਹਾਰ ਘ੍ਰਿਤ ਤਿਲ ਖਾਤ।
ਤੇ ਉਸ ਵੇਲੇ ਖਾਣਾ ਵੀ ਆਪਣਾ ਸੂਖਮ ਕਰ ਲਿਆ। ਥੋੜੇ ਜਿਹੇ ਤਿਲ ਘਿਓ 'ਚ ਪਾ ਕੇ ਇੱਕ ਚਮਚਾ ਛਕਦੇ ਸਨ 8 ਪਹਿਰਾਂ ਪਿੱਛੋਂ, ਇੱਕ ਚਮਚਾ ਘਿਓ ਦਾ, ਉਹ 'ਚ ਥੋੜੇ ਜਿਹੇ ਚਮਚਾ ਤਿਲ ਪਾ ਲੈਣੇ, ਉਹ ਛਕ ਲੈਣੇ ਤੇ ਜਾਪ ਤੇ ਬਹਿ ਜਾਣਾ। ਪ੍ਰਸ਼ਾਦਾ, ਹੋਰ ਖਾਣੇ, ਸਬਜ਼ੀਆਂ, ਦਾਲਾਂ, ਦੁੱਧ, ਘਿਓ ਸਭ ਬੰਦ ਕਰ ਦਿੱਤਾ। ਇੰਨਾ ਕੁ ਭੋਜਨ ਸੂਖਮ ਜਿਹਾ ਖਾ ਕੇ ਤੇ ਲਗਾਤਾਰ ਜਾਪ ਵਿੱਚ ਬੈਠੇ ਰਹੇ।
ਪੰਚ ਮਾਸ ਤੇ ਆਂਖ ਉਘਾਰੀ।
5 ਮਹੀਨੇ ਲਗਾਤਾਰ ਜਾਪ ਕਰਨ ਤੋਂ ਬਾਅਦ ਅੱਖ ਖੋਲੀ,
ਸੁਪਨ ਸੁਨਾਏ ਆਉ ਇਕ ਬਾਰੀ।
ਸੁਪਨੇ 'ਚ ਦਰਸ਼ਨ ਹੋਏ। ਪਹਿਲਾਂ 5ਵੇਂ ਮਹੀਨੇ ਸੁਪਨੇ 'ਚ ਦਰਸ਼ਨ ਹੋਏ। ਸੁਪਨੇ 'ਚ ਚੰਡੀ ਨੇ ਕਿਹਾ ਮੈਂ ਆਵਾਂਗੀ।
ਸੁਪਨੇ ਵਿੱਚ ਦਰਸ਼ਨ ਦਿੱਤੇ, ਭਰੋਸਾ ਦਵਾਤਾ ਵੀ ਜਾਪ ਜਾਰੀ ਰੱਖੋ, ਮੈਂ ਪ੍ਰਗਟ ਹੋ ਕੇ ਰਵਾਂਗੀ। ਹਾਂਜੀ,
ਸਭੀ ਬਿਰਤਾਂਤ ਭਲੇ ਕਹਿ ਦਇਓ।
ਭਲੀ ਪ੍ਰਕਾਰ ਇਹ ਸਾਰਾ ਬਿਰਤਾਂਤ ਮਾਤਾ ਗੁਜਰੀ ਨੂੰ ਦਸਵੇਂ ਪਾਤਸ਼ਾਹ ਸੁਣਾ ਰਹੇ ਨੇ।
ਜਾਗਰਤ ਸੁਪਨ ਏਕ ਸਮ ਭਇਓ।
ਮਾਤਾ ਜੀ ਫਿਰ ਤਾਂ ਕੀ ਦਸੀਏ, ਜਦੋਂ 6ਵਾਂ ਮਹੀਨਾ ਲੱਗਾ ਜਾਪ ਕਰਦਿਆਂ ਨੂੰ, ਸਾਨੂੰ ਜਾਗਰਤ ਤੇ ਸੁਪਨ ਦੋਵੇਂ ਅਵਸਥਾ ਇੱਕੋ ਜਿਹੀਆਂ ਹੋ ਗਈਆਂ। ਆਖੋ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜਾਗਣਾ ਤੇ ਸੁਪਨਾ ਇਹ ਦੋ ਚੀਜ਼ਾਂ ਨੇ। ਜਾਗਦਿਆਂ ਹੁਣ ਆਪਣੀ ਅੱਖਾਂ, ਕੰਨ, ਨੱਕ ਖੁੱਲੇ, ਹੱਥ ਪੈਰ ਚੱਲ ਰਹੇ ਆ, ਜੀਭ ਚੱਲ ਰਹੀ ਹੈ, ਸਾਰੀ ਕਿਰਿਆ ਆਪਣੀ ਬਾਹਰ ਦੀ ਸੰਸਾਰ ਦੀ ਦਿਸ ਰਹੀ ਹੈ, ਜਾਗਣਾ ਅਵਸਥਾ ਹੈ। ਸੁਪਨ ਅਵਸਥਾ ਵਿੱਚ ਕੀ ਹੁੰਦਾ ਕਿ ਅੰਦਰ ਸੂਖਮ ਪੈਦਾ ਹੁੰਦਾ ਸਾਰਾ ਕੁਝ, ਬਾਹਰ ਕੁਝ ਨਹੀਂ। ਬੰਦਾ ਸਵੇਰੇ ਉੱਠ ਕੇ ਕਹਿੰਦਾ ਵੀ ਹੈ, ਅੱਜ ਮੈਨੂੰ ਸੁਪਨੇ 'ਚ ਬੰਦਾ ਦਿਸਿਆ, ਉਹਨੇ ਨੀਲੀ ਪੱਗ ਬੰਨੀ ਸੀ, ਲਾਲ ਕੱਪੜੇ ਪਾਏ ਸੀ, ਚਿੱਟੇ ਕੱਪੜੇ ਪਾਏ ਸੀ। ਹੁਣ ਉਹਨੂੰ ਪੁੱਛੇ ਅੱਖਾਂ ਤਾਂ ਤੇਰੀਆਂ ਬੰਦ ਸੀ, ਚਿੱਟਾ ਕਾਲਾ ਕਿੱਥੋਂ ਦਿਸਿਆ? ਸਾਰਾ ਕੁਝ ਸੂਖਮ ਅੰਦਰ ਪੈਦਾ ਹੋ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਸਾਡੀ ਅਵਸਥਾ ਜਦੋਂ ਸਾਨੂੰ ਸੁਪਨ ਦਰਸ਼ਨ ਹੋਏ ਅੰਦਰੋਂ, ਤੇ ਫਿਰ ਸਾਨੂੰ ਬਾਹਰ ਵੀ ਉਦਾਂ ਹੀ ਲੱਗ ਪਿਆ ਸਾਰਾ ਕੁਝ। ਜਾਗਰਤ ਤੇ ਸੁਪਨ ਦੀ ਅਵਸਥਾ ਇੱਕ ਰਸ ਹੋ ਗਈ।
ਬੀਤ ਗਏ 10 ਮਾਸ ਅਰਾਧਤ।
ਇਸ ਤਰ੍ਹਾਂ ਭਗਤੀ ਕਰਦੇ ਜਦੋਂ 10 ਮਹੀਨੇ ਬੀਤ ਗਏ,
ਆਏ ਇਕਾਦਸ ਮੋਦਿਤ ਸਾਧਤ।
11ਵਾਂ ਮਹੀਨਾ ਸਾਨੂੰ ਪ੍ਰਯੋਗ ਕਰਦਿਆਂ ਹੋਇਆ ਸ਼ੁਰੂ।
ਨਵਮੀਂ ਥਿਤ ਰਵ ਦਿਨ ਰਹਿ ਜਾਮੂ।
ਨੌਵੀਂ ਦਾ ਦਿਨ ਸੀ, ਐਤਵਾਰ ਸੀ ਤੇ ਪਹਿਰ ਦਿਨ ਰਹਿੰਦਾ ਸੀ, ਸ਼ਾਮ ਦੇ 4 ਵਜੇ ਸੀ।
ਕਹਿਓ ਬਿਪਰ ਤਹਿ ਬਲ ਧਾਮੂ।
ਤੇ ਬਾਹਮਣ ਕੇਸੋ ਦਾਸ ਨੂੰ ਪਤਾ ਲੱਗਿਆ ਤੇ ਉਹਨੇ ਸਾਨੂੰ ਕਹਿ ਵੀ ਦਿੱਤਾ, ਇਸ਼ਾਰਾ ਕਰਤਾ ਵੀ ਚੰਡੀ ਹੁਣ ਪ੍ਰਗਟ ਹੋ ਜਾਣੀ ਹੈ।
ਦੇਨ ਉਪਾਇਨ ਜੁਗਤ ਵਿਚਾਰਤ।
ਤੇ ਭੇਟਾ ਜਿਹੜੀ ਸੀ ਉਹ ਹੁਣ ਵਿਚਾਰਿਆ ਸੀ ਕੇਸੋ ਦਾਸ ਵੀ ਚੰਡੀ ਨੂੰ ਭੇਟਾ ਵੀ ਇਹਨਾਂ ਨੇ ਕੋਈ ਨਾ ਕੋਈ ਦੇਣੀ ਹੈ।
ਕੇਸੋ ਦਾਸ ਧਾਰ ਡਰ ਆਰਤ।
ਉਹ ਡਰ ਗਿਆ ਵੀ ਚੰਡੀ ਪ੍ਰਗਟ ਹੋਣੀ, ਵੀ ਲక్ష్ਮੀ ਤਾਂ ਹੋਣੀ ਨਹੀਂ। ਜੇ ਲక్ష్ਮੀ ਪ੍ਰਗਟ ਹੁੰਦੀ ਤੇ ਉਹਨੂੰ ਫੁੱਲ ਭੇਟਾ ਕਰਨੇ ਸੀਗੇ, ਜੇ ਸਰਸਵਤੀ ਹੁੰਦੀ ਤੇ ਉਹਨੂੰ ਕਲਮਾਂ ਵਗੈਰਾ ਪੋਥੀਆਂ ਭੇਟਾ ਹੁੰਦੀਆਂ। ਤੇ ਇਹ ਤਾਂ ਸ਼ਕਤੀ ਚੰਡੀ ਹੋਣੀ ਜੁੱਧ ਦੀ, ਇਹ ਤਾਂ ਬਲੀ ਮੰਗਦੀ ਆ, ਇਹ ਤਾਂ ਸੀਸ ਮੰਗਦੀ ਆ, ਖੂਨ ਮੰਗਦੀ ਆ। ਜਦੋਂ ਇਹਨਾਂ ਚੰਡੀ ਪ੍ਰਗਟ ਹੋਣੀ, ਇਹਨਾਂ ਨੇ ਨਾਲੋਂ ਹੀ ਮੇਰਾ ਸਿਰ ਲਾਹ ਦੇਣਾ। ਇਹ ਡਰ ਗਿਆ ਕੇਸੋ ਦਾਸ,
ਡਰਿਓ ਮਿਸ਼ਰ ਕੁਛ ਮਨ ਭਇਓ ਥੋਰਾ।
ਉਹਦਾ ਮਨ ਕੁਝ ਘਬਰਾ ਗਿਆ ਤੇ ਨੌਵੀਂ ਵਾਲੇ ਦਿਨ ਉੱਥੋਂ ਖਿਸਕ ਆਇਆ।
ਇਸ ਬਿਧ ਮਮ ਟਿਕ ਕਹੀ ਨਿਹੋਰਾ।
ਤੇ ਉਹਨੇ ਇਹ ਗੱਲ ਬਾਅਦ ਵਿੱਚ ਸਾਨੂੰ ਕਈ ਵੀ ਉਹਨੇ ਲਾਂਭੇ ਵੀ ਦਿੱਤੇ।
ਜਾਮ ਦਿਵਸ ਅਰ ਘਟਕਾ ਚਾਰ।
ਕਹਿੰਦੇ ਇੱਕ ਪਹਿਰ ਦਿਨ 4 ਘੜੀਆਂ
ਚਮਕ ਚਮਕੇ ਜਗਮਗ ਪੁੰਜ ਪਹਾੜ।
ਦਿਨ ਰਹਿ ਗਿਆ ਸੀ, 4 ਘੜੀਆਂ ਇੱਕ ਪਹਿਰ, ਯਾਨੀ ਕਿ ਕਹਿ ਲਓ ਵੀ 3 ਘੰਟੇ 4 ਘੰਟੇ ਦਾ ਟਾਈਮ ਰਹਿੰਦਾ ਸੀ ਦਿਨ ਛਿਪਣ ਲੱਗਾ। 6 ਵਜੇ ਤੋਂ 4 2 ਵਜੇ ਦੁਪਹਿਰ ਦਾ ਲਾ ਲਓ ਟਾਈਮ। ਕਹਿੰਦੇ ਉਸ ਵੇਲੇ ਕੀ ਹੋਇਆ ਕਿ ਜਿੰਨੇ ਪਹਾੜ ਨੇ ਨਾ ਉਹ ਜਗਮਗ ਜਗਮਗ ਕਰਨ ਲੱਗ ਪਏ। ਇਹ ਮਾਤਾ ਜੀ ਨੂੰ ਸਤਿਗੁਰੂ ਅੰਦਰਲਾ ਭੇਦ ਖੋਲ ਕੇ ਦੱਸ ਰਹੇ ਆ ਵੀ ਇਦਾਂ ਹੋਇਆ ਕਿ ਪਹਾੜੀਆਂ ਜਿਹੜੀਆਂ ਨੇ ਉਹ ਲਿਸ਼ਕ ਉੱਠੀਆਂ ਨੇ ਜਦੋਂ ਉਹ ਅਕਾਲ ਪੁਰਖ ਦੀ ਜੋਤ ਦਾ ਸਾਨੂੰ ਦਰਸ਼ਨ ਹੋਇਆ ਹੈ। ਹਾਂਜੀ, ਫਿਰ ਮਾਤਾ ਉਹ ਇੰਨਾ ਪ੍ਰਕਾਸ਼ ਸੀਗਾ ਵੀ ਸੂਰਜ ਦਾ ਕਿਆ ਹੈ, ਆਖੋ ਸ੍ਰੀ ਵਾਹਿਗੁਰੂ।
ਕਿਆ ਦਾਮਨ ਕਿਆ ਸੂਰਜ ਚੰਦ।
ਸੂਰਜ ਕੀ ਚੀਜ਼ ਹੈ? ਉੱਥੇ ਤਾਂ ਜੈ ਝਿਲਮਿਲ ਕਾਰ ਦਿਸੰਤਾ ਤੈ ਅਨਹਦ ਸ਼ਬਦ ਬਜੰਤਾ, ਜੋਤੀ ਜੋਤ ਸਮਾਨੀ ਮੈਂ ਗੁਰ ਪ੍ਰਸਾਦੀ ਜਾਣੀ। ਮਾਤਾ ਸੂਰਜ ਕੀ ਹੈ, ਚੰਦਰਮਾ ਕਿਆ ਹੈ, ਬਿਜਲੀ ਦੀ ਲਿਸ਼ਕ ਕਿਆ ਹੈ? ਉਹਦੇ ਸਾਹਮਣੇ ਕਰੋੜਾਂ ਬਿਜਲੀਆਂ ਮਾਤ ਪੈ ਜਾਂਦੀਆਂ, ਉਹਦੇ ਸਾਹਮਣੇ ਕਰੋੜਾਂ ਸੂਰਜ ਮਾਤ ਪੈ ਜਾਂਦੇ ਆ, ਉਹਦੇ ਸਾਹਮਣੇ ਕਰੋੜਾਂ ਚੰਦਰਮਾ ਦਾ ਪ੍ਰਕਾਸ਼ ਮੱਧਮ ਹੈ। ਉਹ ਐਸਾ ਪ੍ਰਕਾਸ਼ ਹੈ ਮਾਤਾ ਜੋਤ ਦਾ ਜਿਹੜਾ ਸਾਨੂੰ ਉੱਥੇ ਹੋਇਆ ਹੈ।
ਧਨ ਕੇ ਬਦਨ ਪ੍ਰਕਾਸ਼ ਬਿਲੰਦ।
ਆਹ ਮਹਾਪ੍ਰਕਾਸ਼ ਮਹਾ ਤੇਜਸਵੀ ਸ਼ਕਤੀ ਦਾ ਸਾਨੂੰ ਦਰਸ਼ਨ ਹੋਇਆ ਹੈ, ਉਹ ਪ੍ਰਗਟ ਹੋਈ ਹੈ।
ਲੋਚਨ ਮੀਚ ਭਇਓ ਮੈਂ ਠਾਂਡੋ।
ਮੈਂ ਮਾਤਾ ਉਸ ਰੂਪ ਦੇ ਦਰਸ਼ਨ ਕਰਕੇ ਨੇਤਰ ਬੰਦ ਕਰ ਲਏ ਤੇ ਖੜਾ ਹੋ ਗਿਆ। ਠਾਂਡ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇਸ ਤਰ੍ਹਾਂ ਅਸੀਂ ਅਕਾਲ ਪੁਰਖ ਦੀ ਸ਼ਕਤੀ ਪ੍ਰਗਟ ਕੀਤੀ ਹੈ।
ਨਿਰਖਤ ਰੂਪ ਪ੍ਰੇਮ ਉਰ ਬਾਢੋ।
ਉਹਦਾ ਸਰੂਪ ਵੇਖ ਕੇ ਸਾਡੇ ਮਨ 'ਚ ਪ੍ਰੇਮ ਜਾਗ ਪਿਆ। ਪ੍ਰੇਮ ਦੇ ਨਾਲ ਸਾਡੇ ਸਰੀਰ ਦੇ ਰੋਮ ਰੋਮ ਖੜੇ ਹੋ ਗਏ। ਆਖੋ ਸ੍ਰੀ ਵਾਹਿਗੁਰੂ। ਸਾਡਾ ਸਰੀਰ ਪ੍ਰੇਮ ਪੁਲਕਾਵਲੀ ਚ ਆ ਗਿਆ, ਸਾਡੇ ਨੇਤਰਾਂ 'ਚ ਪ੍ਰੇਮ ਦਾ ਜਲ ਛਾ ਗਿਆ, ਸਾਡਾ ਗਲਾ ਭਰ ਗਿਆ, ਸਾਡੇ ਸਰੀਰ ਦੇ ਰੋਮ ਖੜੇ ਹੋ ਗਏ। ਅਸੀਂ ਅਕਾਲ ਪੁਰਖ ਦੇ ਸਰੂਪ ਦੇ ਦਰਸ਼ਨ ਕਰਕੇ, ਮਹਾਨ ਸ਼ਕਤੀ ਦੇ ਚੰਡੀ ਦੇ ਦਰਸ਼ਨ ਕਰਕੇ ਨਿਹਾਲ ਨਿਹਾਲ ਹੋ ਗਏ।
ਬੋਲੀ ਹਸਤ ਮਾਤ ਕਰ ਜਾਨੀ।
ਉਸ ਵੇਲੇ ਚੰਡੀ ਮਾਤਾ ਗਰਜ ਕੇ ਬੋਲੀ,
ਪੰਥ ਸਕੇਸ ਦੀਨ ਬਲ ਖਾਨੀ।
ਕਹਿਣ ਲੱਗੀ ਮੈਂ ਤੁਹਾਡੇ ਤਪ ਤੇ ਪ੍ਰਸੰਨ ਹਾਂ, ਤੁਹਾਨੂੰ ਖਾਲਸਾ ਪੰਥ ਕੇਸਾਧਾਰੀ ਦਿੱਤਾ, ਤੁਸੀਂ ਕੇਸਾਧਾਰੀਆਂ ਦੇ ਗੁਰੂ ਹੋਵੋਗੇ। ਖਾਲਸਾ ਜੀ ਇਹ ਗੱਲ ਯਾਦ ਰੱਖਣਾ, ਕਲਗੀਧਰ ਕੇਸਾਧਾਰੀਆਂ ਦਾ ਗੁਰੂ ਹੈ। ਕੇਸ ਗੜ੍ਹ ਦਾ ਉਹਦਾ ਸਥਾਨ ਹੈ। ਕੇਸ ਕੱਟੇ ਗਏ ਤੇ ਗੁਰੂ ਤੋਂ ਦੂਰ, ਬਸ ਇਹੀ ਨਿਸ਼ਾਨੀ ਹੈ। ਇਹ ਸਮਝ ਜਾਣਾ ਚਾਹੀਦਾ ਸਾਨੂੰ ਆਪਣੇ ਪਰਿਵਾਰਾਂ ਵਿੱਚ। ਕੋਈ ਨਹੀਂ, ਕੋਈ ਫਰਕ ਨਹੀਂ ਪੈਂਦਾ, ਕਦੀ ਰੱਖ ਲਏ ਕਦੀ ਕੱਟ ਲਏ, ਕੋਈ ਗੱਲ ਨਹੀਂ, ਬੱਚੇ ਨਿਆਣੇ ਨੇ ਸਮਝ ਜਾਣਗੇ। ਬੜੀ ਵੱਡੀ ਢਿੱਲ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਅਕਾਲ ਪੁਰਖ ਦੀ ਸ਼ਕਤੀ ਨੇ ਕਿਹਾ ਤੁਹਾਨੂੰ ਕੇਸਾਧਾਰੀਆਂ ਦਾ ਪੰਥ ਦਿੱਤਾ, ਤੁਸੀਂ ਕੇਸਾਧਾਰੀਆਂ ਦੇ ਪੰਥ ਦੇ ਮੁਖੀ ਹੋ।
ਪਿਛੇ ਉਸਤਤ ਅਧਿਕ ਪ੍ਰਕਾਸ਼ੀ।
ਕਹਿੰਦੇ ਅਕਾਲ ਪੁਰਖ ਨੇ ਉਹ ਪਰਮੇਸ਼ਰ ਦੀ ਸ਼ਕਤੀ ਦੇ ਦਰਸ਼ਨ ਦੇ ਕੇ ਕਿਹਾ ਕਿ ਤੁਹਾਡਾ ਪੰਥ ਬੜਾ ਪ੍ਰਤਾਪੀ ਹੋਵੇਗਾ, ਕੋਈ ਖਾਲਸੇ ਪੰਥ ਦੀ ਝਾਲ ਨਹੀਂ ਝੱਲ ਸਕੇਗਾ। ਉਸ ਮਹਾਸ਼ਕਤੀ ਨੇ ਸਾਡੀ ਵੀ ਬੜੀ ਉਸਤਤ ਕੀਤੀ।
ਕਹਿਓ ਧਿਆਏ ਹੈ ਐਹੋਂ ਪਾਸੀ।
ਉਹਨੇ ਇਹ ਕਿਹਾ ਜਦੋਂ ਮੈਨੂੰ ਯਾਦ ਕਰੋਗੇ ਉਦੋਂ ਹਾਜ਼ਰ ਰਵਾਂਗੀ, ਹਰ ਵੇਲੇ ਤੁਹਾਡੇ ਸਿੰਘਾਂ ਦੇ ਗਾਤਰੇ 'ਚ ਰਵਾਂਗੀ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਅਕਾਲ ਪੁਰਖ ਦੀ ਸ਼ਕਤੀ ਹਰ ਵੇਲੇ ਸਾਡੇ ਨਾਲ ਹੈ। ਆ ਜਿਹੜੇ ਨਾਸਤਿਕ ਲੋਕ ਕਹਿੰਦੇ ਆ ਜੀ ਇਹ ਚੰਡੀ ਨੂੰ ਪੂਜੀ ਜਾਂਦੇ, ਚੰਡੀ ਨੂੰ ਪੜ੍ਹਦੇ ਆ, ਚੰਡੀ ਦਾ ਪਾਠ ਕਰਦੇ ਆ, ਇਹ ਦੇਵੀਆਂ ਨੂੰ ਮੰਨਦੇ ਆ। ਬੜਾ ਪ੍ਰਾਪੇਗੰਡਾ ਦਸਮ ਬਾਣੀ ਦੇ ਵਿਰੋਧੀਆਂ ਨੇ ਕੀਤਾ ਹੋਇਆ। ਖਾਲਸਾ ਜੀ ਮੈਨੂੰ ਦੱਸੋ, ਅਸੀਂ ਕਿਹੜੇ ਨੈਣਾ ਦੇਵੀ ਦੇ ਜਾਂ ਮਨਸਾ ਦੇਵੀ ਦੇ ਜਾਂ ਹਰਿਦੁਆਰ ਉੱਥੇ ਦੂਜੇ ਮੰਦਰਾਂ ਜਾ ਕੇ ਟੱਲੀਆਂ ਖੜਕਾਈਆਂ ਕਰੀਏ? ਕਿਸੇ ਮੂਰਤੀ ਅੱਗੇ ਸਿਰ ਨੂੰ ਝੁਕਾਇਆ ਖਾਲਸੇ ਨੇ? ਐਵੇਂ ਝੂਠਾ ਪ੍ਰਚਾਰ ਕਰਦੇ ਆ। ਸਾਡੀ ਚੰਡੀ ਇਹ ਹੈ ਜਿਹੜੀ ਖਾਲਸੇ ਦੇ ਗਾਤਰੇ 'ਚ ਸਮਾਇਮਾਨ ਹੈ। ਕਹਿਣ ਲੱਗੀ ਮੈਂ ਤੇਰੇ ਸਿੰਘਾਂ ਦੇ ਅੰਗ ਸੰਗ ਰਵਾਂਗੀ, ਜਿੱਥੇ ਯਾਦ ਕਰਨਗੇ ਉੱਥੇ ਖੜਕਾ ਦਿਆ ਕਰਾਂਗੀ ਖੰਡਾ। ਆਖੋ ਸ੍ਰੀ ਵਾਹਿਗੁਰੂ। ਦੇਗ ਤੇਗ ਜਗ ਮੈਂ ਤੂੰ ਚਲੈ, ਰਾਖ ਆਪ ਮੋਇ ਔਰ ਨਾ ਤਲੈ। ਇਹ ਵਰਦਾਨ ਦਿੱਤਾ ਹੈ।
ਚਖ ਮੀਚੇ ਮੀਚ ਹੋਇ ਜਾਊ।
ਕਹਿੰਦੇ ਤੁਸੀਂ ਨੇਤਰ ਮੀਚੇ ਹਨ, ਇਸ ਤੇ ਮੈਂ ਵੀ ਲੋਪ ਹੋ ਜਾਵਾਂਗੀ, ਨਹੀਂ ਤਾਂ ਮੈਂ ਪ੍ਰਤੱਖ ਹੀ ਖੜੀ ਰਹਿੰਦੀ। ਤੁਸੀਂ ਨੇਤਰ ਬੰਦ ਕਰ ਲਏ ਨੇ, ਇਹ ਹੁਣ ਮੈਂ ਤੁਹਾਡੇ ਨੇਤਰਾਂ ਵਿੱਚ ਸਮਾ ਗਈ। ਜਦੋਂ ਪੰਡਤ ਰੁੱਸ ਗਿਆ, ਆਇਆ ਨਹੀਂ ਜੱਗ ਦੇ ਵਿੱਚ, ਮਹਾਰਾਜ ਨੇ ਆਖਿਆ ਭਾਈ ਨੰਦ ਚੰਦ ਨੂੰ ਜਾਂ ਬੁਲਾ ਕੇ ਲਿਆ ਪੰਡਤ ਨੂੰ। ਕੇਸੋ ਦਾਸ ਨੂੰ ਬੁਲਾਉਣ ਗਏ ਨੰਦ ਚੰਦ ਦੀਵਾਨ ਜੀ। ਪੰਡਤ ਅੱਗੋਂ ਬੜਾ ਉਲਾਂਭਾ ਦਵੇ, ਮੈਨੂੰ ਪਹਿਲਾਂ ਕਿਉਂ ਨਹੀਂ ਸੱਦਿਆ? ਉਹ ਕਹਿੰਦੇ ਕੋਈ ਗੱਲ ਨਹੀਂ, ਗਏ ਯਾਦ ਤੇ ਭੂਲ ਨਾ ਕੋਪ ਚਿਤਾਰੋ। ਪੰਡਤ ਜੀ ਗੁੱਸਾ ਨਾ ਕਰੋ, ਭੁੱਲ ਗਏ। ਕਹਿੰਦਾ ਨਹੀਂ, ਗੁਰੂ ਸਾਹਿਬ ਨੇ ਅੱਖਾਂ ਕਿਉਂ ਬੰਦ ਕੀਤੀਆਂ ਚੰਡੀ ਦੇ ਦਰਸ਼ਨ ਕਰਕੇ? ਉਹਨੂੰ ਪਤਾ ਸੀਗਾ, ਭਾਵੇਂ ਉੱਥੇ ਹਾਜ਼ਰ ਨਹੀਂ ਸੀ, ਪਰ ਉਹਦੀ ਇੰਨੀ ਉਹਦੀ ਸੁਰਤ ਸੀ ਕਿ ਉਹਨੂੰ ਪਤਾ ਸੀ ਵੀ ਜਦੋਂ ਨੇਤਰ ਚੰਡੀ ਦਾ ਦਰਸ਼ਨ ਹੋਇਆ ਨੇਤਰ ਬੰਦ ਕੀਤੇ। ਉਹ ਦੂਜੇ ਪਾਸੋਂ ਗੱਲ ਲੈ ਰਿਹਾ ਸੀ, ਕਹਿੰਦਾ ਅੱਖਾਂ ਕਿਉਂ ਬੰਦ ਕਰ ਲਈਆਂ ਸ਼ਕਤੀ ਨੂੰ ਦੇਖ ਕੇ ਗੁਰੂ ਨੇ? ਦੀਵਾਨ ਚੰਦ ਨੰਦ ਚੰਦ ਨੇ ਜੋ ਦੱਸਿਆ, ਤਾਂ ਉਹ ਕਹਿੰਦੇ ਗੁਰੂ ਨੇ ਚੰਡੀ ਨੂੰ ਵੇਖ ਕੇ ਅੱਖਾਂ ਬੰਦ ਨਹੀਂ ਕੀਤੀਆਂ, ਉਹਨੇ ਗੁਰੂ ਨੇ ਚੰਡੀ ਨੂੰ ਆਪਣੀ ਅੱਖਾਂ 'ਚ ਜਜ਼ਬ ਕਰ ਲਿਆ ਹੈ। ਹੁਣ ਜਦੋਂ ਅੰਮ੍ਰਿਤ ਛਕਾਉਣਗੇ ਕਲਗੀਧਰ ਪਾਤਸ਼ਾਹ, ਉਹ ਸਿੰਘਾਂ ਦੇ ਨੇਤਰਾਂ 'ਚ ਛੱਟੇ ਮਾਰਨਗੇ। ਪੰਜ ਕੇਸਾਂ 'ਚ ਪਾਏ ਜਾਂਦੇ, ਪੰਜ ਨੇਤਰਾਂ 'ਚ ਪਾਏ ਜਾਂਦੇ, ਪੰਜ ਛਕਾਏ ਜਾਂਦੇ। ਜਦੋਂ ਨੇਤਰਾਂ 'ਚ ਛੱਟੇ ਮਾਰਨਗੇ, ਉਸ ਵੇਲੇ ਉਹ ਆਪਣੇ ਅੱਖਾਂ ਦੇ ਦੁਆਰਾ ਉਹ ਸ਼ਕਤੀ ਖਾਲਸੇ ਦੀ ਅੱਖਾਂ 'ਚ ਪਾ ਦੇਣਗੇ। ਫਿਰ ਉਹ ਖਾਲਸਾ ਜਿੱਧਰ ਵੀ ਦੇਖੇਗਾ ਕੋਈ ਉਹਨਾਂ ਦੇ ਸਾਹਮਣੇ ਖੜ ਨਹੀਂ ਸਕੇਗਾ। ਤੇਜ ਧਾਰੀ ਹਾਕਮ ਸਿੰਘ ਦੇ ਗੁਰੂ ਦਾ ਤੇਜ ਭਾਰਾ, ਦੇਖ ਤੇਜ ਨੂੰ ਤੁਰਕੜਾ ਭੱਜਿਆ ਹੈ। ਤੁਰਕ ਐਵੇਂ ਨਹੀਂ ਭੱਜ ਗਏ ਅਫਗਾਨਿਸਤਾਨ ਵੱਲ, ਉਹ ਕਲਗੀਆਂ ਵਾਲੇ ਦੇ ਤਪ ਤੇਜ ਕਰਕੇ ਜਿਹੜਾ ਖਾਲਸੇ ਨੂੰ ਦਿੱਤਾ ਸੀਗਾ। ਉਹ ਕਹਿੰਦੇ ਉਹ ਅੱਖਾਂ ਵਿੱਚ ਸ਼ਕਤੀ ਨੂੰ ਸਾਂਭ ਲਿਆ ਹੈ। ਹਾਂਜੀ,
ਪਿੱਛੇ ਪੰਥ ਬੀਚ ਨਿਕਸਾਊ।
ਇਹ ਮੈਂ ਹੁਣ ਤੁਹਾਡੇ ਪੰਥ ਵਿੱਚ ਪ੍ਰਗਟ ਰਵਾਂਗੀ। ਸਾਧ ਸੰਗਤ ਜੀ, ਲੋਕਾਂ ਦੀ ਦੇਵੀ ਭਾਵੇਂ ਹੋਵੇ ਨਾ ਹੋਵੇ ਪ੍ਰਗਟ, ਖਾਲਸੇ ਦੀ ਹਰ ਵੇਲੇ ਹੀ ਪ੍ਰਗਟ ਰਹਿੰਦੀ ਹੈ। ਮਹਾਰਾਜ ਆਪ ਕਹਿ ਕੇ ਗਈ ਚੰਡੀ, ਕਹਿੰਦੀ ਮੈਂ ਤਾਂ ਸਦਾ ਹੀ ਅੰਗ ਸੰਗ ਰਵਾਂਗੀ, ਖਾਲਸੇ ਦੇ ਗਾਤਰੇ 'ਚ ਰਵਾਂਗੀ। ਸਦਾ ਦਾਹਨੇ ਦਾਸ ਕੋ ਦਾਸ ਦਾਨ ਦੀਜੈ, ਤਬੈ ਸ਼ਾਹ ਗੋਬਿੰਦ ਕਾ ਮਨ ਪਤੀਜੈ। ਸਦਾ ਦਾਹਨੇ ਮੇਰੇ ਸੱਜੇ ਹੱਥ ਵਿੱਚ ਤੂੰ ਸੋਭਾ ਪਾਉਂਦੀ ਰਵੇਂ, ਚਮਕਦੀ ਰਵੇਂ। ਨਮੋ ਸ੍ਰੀ ਭਗਉਤੀ ਬੜੈਲੀ ਸਰੋਹੀ ਕਰੇ ਏਕ ਤੇ ਦੁਐ ਸੁਭਟ ਹਾਥ ਸੋਈ। ਇੱਕ ਤੋਂ ਦੋ ਟੋਟੇ ਕਰਦਿਆਂ ਦੇਰ ਨਹੀਂ ਤੂੰ ਲਾਂਦੀ, ਤੂੰ ਸੂਰਮਿਆਂ ਦੇ ਹੱਥ ਸੋਭਾ ਪਾਉਂਦੀ ਹੈ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਮੈਂ ਸਦਾ ਪੰਥ ਦੇ ਵਿੱਚ ਰਵਾਂਗੀ।
40 ਬਰਖਤ ਮੈਂ ਬਸ ਜਾਤੀ,
ਇਹ ਗੁਰੂ ਕਲਗੀਧਰ ਜੀ, ਤੁਹਾਡੇ ਜੋਤੀ ਜੋਤ ਸਮਾਨ ਤੋਂ 40 ਸਾਲ ਬਾਅਦ
ਬਿਨਸੈ ਤੁਰਕ ਤੇਜ ਬਖਿਆਤੀ।
ਤੁਰਕਾਂ ਦਾ ਤਪ ਤੇਜ ਨਾਸ ਹੋ ਜਾਏਗਾ। ਕੋਈ ਦਿੱਲੀ ਤੇ, ਕੋਈ ਕਾਬਲ ਤੇ, ਕੋਈ ਰਾਜ ਕਰਨ ਵਾਲਾ ਨਹੀਂ ਛੱਡਾਂਗੀ, ਸਭ ਦੀਆਂ ਜੜ੍ਹਾਂ ਪੁੱਟ ਦਿਆਂਗੀ।
ਹੋਏ ਤੁਮਾਰੀ ਪੂਰਨ ਆਸਾ,
ਤੁਹਾਡੀ ਆਸ਼ਾ ਪੂਰੀ ਹੋਵੇਗੀ, ਤੁਹਾਡਾ ਖਾਲਸਾ ਰਾਜ ਕਰੇਗਾ,
ਰਾਜ ਖਾਲਸੇ ਹੋਏ ਪ੍ਰਕਾਸ਼ਾ।
ਖਾਲਸੇ ਦਾ ਰਾਜ ਹੋ ਜਾਏਗਾ, ਉਹਦੇ ਅਸਤਰ ਰਾਜ ਹੋ ਜਾਏਗਾ। ਕੋਈ ਖਾਲਸੇ ਦੇ ਸਾਹਮਣੇ ਖੜੇਗਾ ਨਹੀਂ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਚਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਹਾਂਜੀ,
ਸ਼ਸਤਰ ਕਰ ਇਹ ਲੀਜੈ ਮੇਰਾ,
ਆ ਮੇਰਾ ਸ਼ਸਤਰ ਹੈ ਖੰਡਾ, ਇਹ ਕਰਦ, ਇਹ ਲਓ, ਇਹ ਅੰਮ੍ਰਿਤ ਇਹਦੇ ਨਾਲ ਛਕਾਇਆ ਜੇ।
ਕਪਾਹੁਲ ਕੇ ਜਲ ਮਾਦਰ ਫੇਰਾ।
ਜਿਹੜਾ ਪਹੁਲ ਦਾ ਜਲ ਹੈ, ਚਰਨ ਪਹੁਲ ਛਕਾਉਂਦੇ ਸੀ ਨਾ ਪਹਿਲਾਂ, ਹੁਣ ਪਹੁਲ ਖੰਡੇ ਦੀ ਦਿਆ ਜੇ।
ਪੂਰ ਹੋਏਗਾ ਸਿਦਕ ਤੁਮਾਰਾ,
ਆ ਤੁਹਾਡਾ ਸਿਦਕ ਜਿਹੜਾ ਹੈ ਉਹ ਤੁਹਾਡੇ ਪੰਥ ਨੂੰ ਸੂਰਬੀਰ ਬਹਾਦਰ ਬਣਾ ਦੇਵੇਗਾ।
ਅਬ ਦੀਜੈ ਮੁਖ ਉਪਹਾਰਾ।
ਤੇ ਹੁਣ ਮੈਨੂੰ ਵੀ ਭੇਟਾ ਦਿਓ, ਚੰਡੀ ਕਹਿਣ ਲੱਗੀ। ਹਾਂਜੀ,
ਕਰਦ ਪਕੜ ਬਬ ਰਖਤ ਨਿਕਾਰਾ।
ਕਹਿੰਦੇ ਅਸੀਂ ਫਿਰ ਮਾਤਾ ਦੇ ਕੋਲੋਂ, ਚੰਡੀ ਕੋਲੋਂ ਖੰਡਾ ਫੜਿਆ ਤੇ ਆਪਣੀ ਉਂਗਲ ਤੇ ਟੱਕ ਮਾਰਿਆ, ਕਿਉਂਕਿ ਉਸ ਵੇਲੇ ਪੰਡਿਤ ਕੇਸੋਦਾਸ ਉੱਤੋਂ ਤਾਂ ਹੀ ਭਲਾ ਚਲਾ ਗਿਆ ਸੀ, ਮੇਰੀ ਨਾ ਸੇਵਾ ਲਾ ਦੇਣਗੇ। ਤੇ ਆਪਣੇ ਕੱਢ ਕੇ ਖੂਨ ਅਸੀਂ ਚੰਡੀ ਨੂੰ ਭੇਟਾ ਕਰ ਦਿੱਤਾ। ਸਾਧ ਸੰਗਤ ਜੀ, ਹੁਣ ਤਾਂ ਮਰਿਆਦਾ ਲੋਪ ਹੋ ਗਈ। ਅਸੀਂ ਵੀ, ਮੈਂ ਵੀ ਵਿੱਚ ਹੀ ਆ, ਬਾਰ-ਬਾਰ ਮਿਆਨ ਚੋਂ ਤਲਵਾਰ ਕੱਢ ਕੇ ਪਾਈ ਜਾਣੀ, ਕੱਢ ਕੇ ਪਾਈ ਜਾਣੀ। ਪਹਿਲੇ ਸਿੰਘ ਏਦਾਂ ਨਹੀਂ ਸੀ ਕਰਦੇ। ਉਹ ਜਦੋਂ ਵੀ ਸ੍ਰੀ ਸਾਹਿਬ ਨੂੰ ਮਿਆਨ ਚੋਂ ਕੱਢਣਾ ਪੈ ਗਿਆ ਤੇ ਫਿਰ ਉਹਨੂੰ ਮਾੜਾ ਜਿਹਾ ਤਿਲਕ ਲਾਉਂਦੇ ਸੀ ਆਪਣੇ ਖੂਨ ਦਾ, ਤਾਂ ਕਿ ਸ਼ਸਤਰ ਦਾ ਸਤਿਕਾਰ ਬਣਿਆ ਰਵੇ, ਐਵੇਂ ਨਾ ਚੁੱਕੀ ਫਿਰੋ ਇਹਨੂੰ। ਤੇ ਹੁਣ ਤੱਕ ਕਿਸੇ ਨੂੰ ਪਤਾ ਹੀ ਨਹੀਂ, ਨਾ ਕੋਈ ਦੱਸਦਾ ਨਾ ਕੋਈ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਖੂਨ ਦੀ ਭੇਟਾ ਦਿੱਤੀ ਹੈ।
ਬੂੰਦ ਲੀਨ ਨਿਜ ਰੂਪ ਸੁਧਾਰਾ,
ਕਹਿੰਦੇ ਉਸ ਨੇ ਸਾਡੇ ਖੂਨ ਦੀ ਬੂੰਦ ਲੈ ਕੇ ਆਪਣੇ ਸਰੂਪ ਵਿੱਚ ਲੀਨ ਕਰ ਲਈ ਹੈ।
ਕਹਿਓ ਲੰਕੜੇ ਮੁਝ ਤੇ ਲੈਹੋ।
ਤੇ ਚੰਡੀ ਦੇ ਨਾਲ ਲੰਕੜਾ ਖੜਾ ਸੀ। ਲੰਕੜਾ ਸਾਧ ਸੰਗਤ ਦੀ ਇੱਕ ਸ਼ਕਤੀ ਹੈ, ਉਹਦਾ ਕੱਦ 4.5 ਫੁੱਟ ਦਾ ਹੁੰਦਾ ਤੇ ਬੜਾ ਫੁਰਤੀਲਾ, ਏਦਾਂ ਮਾਰਦਾ ਛਾਲ ਉੱਤੋਂ ਦੀ। ਉਹਨੇ ਆਪਣਾ ਬਾਣਾ ਦਿੱਤਾ ਕਛਹਿਰਾ,
ਕਛਨੀ ਭੇਖ ਪੰਥ ਕੋ ਰਹਿਓ।
ਕਹਿਣ ਲੱਗਾ ਲਓ ਮਹਾਰਾਜ ਮੇਰੀ ਸੇਵਾ ਕਛਹਿਰੇ ਦੀ ਹੈ, ਸਿੰਘਾਂ ਨੂੰ ਇਹ ਬਾਣਾ ਦਿਓ, ਜਦੋਂ ਜੰਗ ਦੇ ਵਿੱਚ ਛਾਲਾਂ ਮਾਰਨਗੇ ਤੇ ਉਹਨਾਂ ਨੂੰ ਦਿੱਕਤ ਨਹੀਂ ਆਵੇਗੀ। ਸਭ ਤੋਂ ਵਧੀਆ ਜਿਹੜਾ ਬਾਣਾ ਹੈ ਯੁੱਧ ਦੇ ਲਈ ਉਹ ਕਛਹਿਰਾ ਹੈ। ਬਾਕੀ ਸਭ ਪੈਂਟਾਂ ਤੰਬੇ ਸਭ ਧੋਤੀਆਂ ਫੇਲ ਹੋ ਜਾਂਦੀਆਂ। ਇਹ ਇੱਕੋ ਬਾਣਾ ਹੈ ਜਿਹੜਾ ਤੁਸੀਂ ਕਿਸੇ ਵੀ ਕੰਮ 'ਚ ਵਰਤ ਸਕਦੇ ਹੋ। ਕਛਹਿਰਾ ਇਸੇ ਲਈ ਅੰਮ੍ਰਿਤ ਛਕਾਉਣ ਵੇਲੇ ਪਜਾਮੇ ਲੁਹਾ ਦਿੰਦੇ ਆ, ਕਿਉਂਕਿ ਪਜਾਮਾ ਪੰਥ ਦਾ ਬਾਣਾ ਨਹੀਂ, ਤਖਤਾਂ ਦੇ ਉੱਤੇ ਜਾਣਾ ਮਨਾ ਹੈ। ਭਾਵੇਂ ਸਾਡੇ ਪੰਜਾਬ ਵਾਲੇ ਤਖਤਾਂ ਦੇ ਨਾਲ ਪਜਾਮੀਆਂ ਵਾੜਤੀਆਂ, ਪਰ ਪਜਾਮੀਆਂ ਸਾਧ ਸੰਗਤ ਜੀ 1925 ਤੋਂ ਬਾਅਦ ਆਈਆਂ ਤਖਤਾਂ ਦੇ। ਪਹਿਲਾਂ ਕਛਹਿਰੇ ਦੀ ਮਰਿਆਦਾ, ਹਜ਼ੂਰ ਸਾਹਿਬ ਪਟਨਾ ਸਾਹਿਬ ਅਜੇ ਵੀ ਕਛਹਿਰੇ ਦੀ ਮਰਜ਼ਾਦਾ ਹੈ, ਅੰਮ੍ਰਿਤ ਛਕਾਉਣ ਵੇਲੇ ਕਛਹਿਰੇ ਦੀ ਮਰਜ਼ਾਦਾ। ਇਹ ਬਾਣਾ ਲੰਕੜੀਏ ਨੇ ਦਿੱਤਾ, ਮਹਾਰਾਜ ਕਲਗੀਧਰ ਪਾਤਸ਼ਾਹ ਜੀ ਆਪਣੇ ਖਾਲਸੇ ਨੂੰ ਪਵਾ ਦਿਓ, ਯੁੱਧ ਦੇ ਮੈਦਾਨ ਵਿੱਚ ਕਿਤੇ ਵੀ ਦਿੱਕਤ ਨਹੀਂ ਆਵੇਗੀ।
ਤੁਮ ਸਹਾਇਤਾ ਹਿਤ ਮੈਂ ਆਊ,
ਮੈਂ ਵੀ ਤੁਹਾਡੀ ਸਹਾਇਤਾ ਲਈ ਜੰਗ ਦੇ ਵਿੱਚ ਆਵਾਂਗਾ।
ਲਾਜ ਪੰਥ ਕੀ ਰਾਖ ਵਧਾਊ।
ਖਾਲਸੇ ਪੰਥ ਦੀ ਲਾਜ ਰੱਖਾਂਗੇ। ਬੜੇ ਬੜੇ ਸੂਰਮੇ ਫੁਰਤੀਲੇ ਯੋਧੇ ਹੋਣਗੇ।
ਅੰਤਰ ਧਿਆਨ ਭਈ ਪੁਨ ਦੇਵੀ,
ਹੇ ਮਾਤਾ ਗੁਜਰੀ ਜੀ, ਚੰਡੀ ਸਾਨੂੰ ਇਹ ਵਰਦਾਨ ਦੇ ਕੇ ਧਿਆਨ ਤੋਂ ਧਿਆਨ ਹੋ ਗਈ
ਸਹਿਤ ਲੰਕਰਾ ਗਣਨ ਅਭੇਵੀ।
ਔਰ ਲੰਕੜੀਆ ਤੇ ਉਹਦੇ ਸਾਰੇ ਗਣ ਵੀ ਗੁਪਤ ਹੋ ਗਏ।
ਤਿਸ ਦਿਨ ਤੇ ਮਾਤਾ ਸੰਕਟ ਕੀ,
ਹੇ ਮਾਤਾ ਜੀ, ਉਸ ਦਿਨ ਤੋਂ ਦਿਲ ਦੀ ਗੱਲ ਤੈਨੂੰ ਦੱਸ ਰਹੇ ਹਾਂ, ਸਾਡੀ ਕਿਸੇ ਨਾਲ ਪ੍ਰੀਤ ਨਹੀਂ ਰਹਿ ਗਈ। ਸਾਨੂੰ ਇਹ ਸੰਸਾਰ ਹੁਣ ਸੁਪਨਾ ਦਿਸਦਾ, ਜੋ ਸੁਪਨਾ ਰਪੇਖ ਨਾ ਐਸੇ ਜਗ ਕੋ। ਸਾਡੇ ਲਈ ਮਾਇਆ ਦੀ ਖੇਡ ਹੈ, ਅਸੀਂ ਕਿਹਨੂੰ ਪ੍ਰੇਮ ਕਰੀਏ, ਕਿਹਨੂੰ ਮੋਹ ਕਰੀਏ। ਹਾਂਜੀ,
ਜਗਤ ਰੀਤ ਝਟਪਟ ਸਭ ਛੁਟਕੀ।
ਹੁਣ ਇਹ ਸੰਸਾਰ ਸਾਡੇ ਲਈ ਨਾ ਵਰਗਾ ਹੈ, ਹੈ ਹੀ ਨਹੀਂ, ਛੁੱਟ ਗਈ ਸਾਰੀ ਸੰਸਾਰ ਦੀ ਪ੍ਰੀਤ ਸਾਨੂੰ। ਹਾਂਜੀ,
ਅਪਰ ਬਾਤ ਕੁਛ ਨਹੀਂ ਬਤਾਊ।
ਬਾਕੀ ਹੋਰ ਗੱਲਾਂ ਨਾ ਪੁੱਛੀ ਮਾਂ, ਆਖੋ ਸ੍ਰੀ ਵਾਹਿਗੁਰੂ। ਉਹ ਨਹੀਂ ਮੈਂ ਤੈਨੂੰ ਦੱਸ ਸਕਦਾ।
ਦੇਵੀ ਵਰਜਿਓ ਸਦਾ ਛਪਾਊ।
ਮੈਨੂੰ ਚੰਡੀ ਨੇ ਰੋਕਿਆ ਹੋਇਆ ਦੱਸਣ ਤੋਂ, ਇਸ ਕਰਕੇ ਮੈਂ ਛੁਪਾ ਕੇ ਰੱਖਾਂਗਾ। ਉਹ ਕੀ ਸੀਗਾ ਵੀ ਆਉਣ ਵਾਲੇ 5-7 ਸਾਲਾਂ ਵਿੱਚ ਚੰਡੀ ਦੀ ਭੇਟਾ ਸਭ ਕੁਝ ਚਲਾ ਜਾਣਾ, ਮਾਂ ਤੇਰੇ ਲਾਲ, ਤੇਰੇ ਪੋਤਰੇ ਸਭ ਆਪਾ ਵਾਰ ਜਾਣਗੇ, ਪਰ ਉਹ ਦੱਸ ਨਹੀਂ ਸਕਦੇ ਮਹਾਰਾਜ। ਕਹਿੰਦੇ ਹੋਰ ਨਾ ਪੁੱਛੀ ਮਾਤਾ, ਬਸ ਇਹੀ ਗੱਲ ਹੈ, ਮੈਂ ਤੂੰ ਅਗਲਾ ਭੇਤ ਨਹੀਂ ਤੈਨੂੰ ਖੋਲ ਕੇ ਦੱਸ ਸਕਦਾ।
ਗੁਰ ਮਾਇਆ ਕੁਛ ਜਾਏ ਨ ਜਾਣਾ,
ਗੁਰੂ ਦੀ ਮਾਇਆ ਨੂੰ ਕੋਈ ਨਹੀਂ ਜਾਣ ਸਕਦਾ।
ਮਾਇਆ ਤਿਆਗ ਭਇਓ ਮਸਤਾਨਾ।
ਤੇ ਗੁਰੂ ਮਾਇਆ ਨੂੰ ਤਿਆਗ ਕੇ ਮਸਤ ਹੋ ਗਿਆ। ਆਖੋ ਸ੍ਰੀ ਵਾਹਿਗੁਰੂ। ਗੁਰੂ ਐਸੀ ਮਸਤੀ ਵਿੱਚ ਹੈ, ਉਹਨੇ ਮਾਇਆ ਤਿਆਗ ਦਿੱਤੀ ਹੈ, ਤਿਆਗ ਦੀ ਮਸਤੀ ਚੜ ਗਈ ਹੈ। ਹਾਂਜੀ,
ਵਧਿਓ ਬੈਰ ਰਾਜਨ ਕੇ ਸੰਗਾ,
ਪਹਾੜੀ ਰਾਜਾ ਨਾਲ ਵੈਰ ਵੱਧ ਗਿਆ। ਉਹ ਭੀਮ ਚੰਦ, ਉਹ ਪਹਾੜੀ ਰਾਜੇ ਗੁਰੂ ਖਾਲਸੇ ਦਾ ਪ੍ਰਤਾਪ ਦਿਨੋਂ ਦਿਨ ਵੱਧਦਾ ਹੈ, ਵੇਖ ਵੇਖ ਕੇ ਸੜਦੇ ਹਨ।
ਲੜੈ ਸਿੰਘ ਮਨ ਭਾਵਤ ਜੰਗਾ।
ਤੇ ਸਿੰਘ ਜੰਗ ਦੇ ਮੈਦਾਨ ਵਿੱਚ ਛਾਲਾਂ ਮਾਰਦੇ ਨੇ, ਆਉਣ ਦਿਓ ਪਹਾੜੀਆਂ ਨੂੰ ਵੇਖਾਂਗੇ, ਦਿੱਲੀ ਲੁੱਟਾਂਗੇ, ਲਾਹੌਰ ਕੁੱਟਾਂਗੇ, ਇਦਾਂ ਦੇ ਜੈਕਾਰੇ ਵਜਾਉਂਦੇ ਹਨ।
ਕੇਤਿਕ ਦਿਨ ਮਹਿ ਕੇਸ਼ਵ ਦਾਸ,
ਕੁਝ ਦਿਨਾਂ ਵਿੱਚ ਪੰਡਤ ਕੇਸੋ ਦਾਸ
ਤੁਰਕ ਲਾਜ ਆਇਓ ਹਮ ਪਾਸ।
ਮਾਤਾ ਜੀ ਸਾਡੇ ਕੋਲ ਆਇਆ ਸੀ ਬਾਅਦ ਵਿੱਚ, ਜਦੋਂ ਮਹਾਰਾਜ ਨੇ ਬੁਲਾਇਆ ਨਾ, ਪਹਿਲਾਂ ਤਾਂ ਰੁੱਸ ਗਿਆ, ਫਿਰ ਮਹਾਰਾਜ ਨੇ ਸਤਿਕਾਰ ਨਾਲ ਨੰਦ ਚੰਦ ਨੂੰ ਭੇਜ ਕੇ ਬੁਲਾਇਆ, ਗੁਰੂ ਸਾਹਿਬ ਕੋਲ ਆਇਆ। ਮਹਾਰਾਜ ਨੇ ਬੜਾ ਉਹਨੂੰ ਮਾਣ ਸਤਿਕਾਰ ਦਿੱਤਾ। ਇਹ ਤਿੰਨ ਸਵਈਏ ਹੁੰਦੇ ਨਾ, ਜੁੱਧ ਜਿਤੈ ਇਨ੍ਹੀ ਕੇ ਪ੍ਰਸਾਦ, ਇਹ ਸਾਰੇ ਸਵਈਏ, ਹੁਣ ਟਾਈਮ ਨਹੀਂ ਉਹਨਾਂ ਦੀ ਵਿਆਖਿਆ ਕਰੀਏ। ਜੋ ਕੁਛ ਲੇਖ ਲਿਖਿਓ ਬਿਧ ਨਾ ਸੋਈ ਪਾਈਏ ਮਿਸ਼ਰ ਜੋ ਸੋਕ ਨਿਵਾਰੋ, ਮੇਰੋ ਕਛੂ ਅਪਰਾਧ ਨਹੀਂ ਗਇਓ ਜਾਤ ਭੂਲ ਨਾ ਕੋਪ ਚਿਤਾਰੋ। ਬਾਗੋ ਨਿਹਾਲੀ ਪਠਾਇਆ ਦੇਖੋ ਤੁਹਾਨੂੰ, ਬਾਗੋ ਨਿਹਾਲੀ ਹੁੰਦਾ ਵੀ ਬਸਤਰ ਕੱਪੜੇ ਤੇ ਮੰਜਾ ਬਿਸਤਰਾ ਰਜਾਈ ਤਲਾਈ ਪੰਡਤ ਜੀ ਤੁਹਾਨੂੰ ਮਿਲ ਜੇਗੀ, ਦਾਨ ਦਕਸ਼ਨਾ ਦਿਆਂਗੇ ਤੇ ਤੁਹਾਡਾ ਮਾਣ ਸਤਿਕਾਰ ਕਰਾਂਗੇ। ਖਾਲਸੇ ਨਾਲ ਮਾੜੀ ਦ੍ਰਿਸ਼ਟੀ ਨਾਲ ਨਾ ਵੇਖੋ, ਖਾਲਸੇ ਦੀ ਕਿਰਪਾ ਨਾਲ ਹੀ ਸਭ ਕੁਝ ਹੋਇਆ। ਜੁੱਧ ਜਿਤੈ ਇਨ੍ਹੀ ਕੇ ਪ੍ਰਸਾਦ, ਇਨ੍ਹੀ ਕੇ ਪ੍ਰਸਾਦ ਸੁਦਾਨ ਕਰੇ। ਸੋ ਉਹ ਸਾਰੇ ਬਚਨ ਉੱਥੇ ਪੰਡਤ ਕੇਸੋ ਦਾਸ ਪ੍ਰਤੀ ਹੋਏ। ਫਿਰ ਪੰਡਤ ਨੂੰ ਸਮਝ ਆਈ, ਰਸਾਈਵਾ ਤਾਂ 5-7 ਮਿੰਟਾਂ ਦਾ ਹੀ ਸੀਗਾ, ਉਹ ਦੂਰ ਹੋ ਗਿਆ, ਗੁਰੂ ਸਾਹਿਬ ਕੋਲ ਆ ਕੇ ਬੈਠ ਗਿਆ।
ਕਹੀ ਉਤ ਸੈਤਵ ਕਰਨਾ ਪਾਈ,
ਤੇ ਮਹਾਰਾਜ ਕਹਿੰਦੇ ਅਸੀਂ ਉਹਨੂੰ ਆਖਿਆ, ਪੰਡਤ ਜੀ ਤੁਹਾਡਾ ਬਹੁਤ ਧੰਨਵਾਦ, ਤੁਹਾਡੀ ਕਿਰਪਾ ਨਾਲ ਅਸੀਂ ਚੰਡੀ ਪ੍ਰਗਟ ਕਰ ਲਈ ਹੈ।
ਜਿਥਾ ਮੰਤਰ ਬਿਦ ਦਈ ਸਿਖਾਈ।
ਤੁਸੀਂ ਜੋ ਜੁਗਤੀ ਕੀਤੀ ਹੈ, ਜੋ ਹਵਨ ਕੀਤਾ ਹੈ, ਮੰਤਰ ਦਾ ਪ੍ਰਯੋਗ ਕੀਤਾ ਹੈ,
ਭਈ ਬਿਦ ਬਾਂਛਤ ਬਰ ਦਇਓ,
ਆ ਚੰਡੀ ਪ੍ਰਗਟ ਹੋ ਗਈ ਹੈ, ਸਾਨੂੰ ਵਰ ਮਿਲ ਗਿਆ ਹੈ।
ਕਾਰਜ ਸਕਲ ਸੰਪੂਰਨ ਭਇਓ।
ਜਿਹੜਾ ਕਾਰਜ ਆਰੰਭ ਕੀਤਾ ਸੀ ਪ੍ਰਭੂ ਦੀ ਕਿਰਪਾ ਨਾਲ ਪੂਰਾ ਹੋਇਆ ਹੈ।
1.25 ਲੱਖ ਅਬਦੈ ਹੈ ਧਨ ਕੋ,
ਹੁਣ ਪੰਡਤ ਜੀ ਤੁਹਾਨੂੰ 1.25 ਲੱਖ ਰੁਪਈਆ ਦਾਨ ਦਕਸ਼ਨਾ ਦਿਆਂਗਾ।
ਇਵ ਕਹਿ ਮੇਲਿਓ ਆਪਣੇ ਤਨ ਕੋ।
ਅਸੀਂ ਉਹਨੂੰ ਜੱਫੀ ਪਾ ਲਈ ਪੰਡਤ ਨੂੰ, ਅਸੀਂ ਕਿਹਾ ਪੰਡਤ ਜੀ ਤੁਹਾਡਾ ਧੰਨਵਾਦ ਤੇ 1.25 ਲੱਖ ਰੁਪਈਆ ਤੁਹਾਡੀ ਦਕਸ਼ਨਾ ਤੁਹਾਨੂੰ ਦਿਆਂਗੇ। ਫਿਰ ਅਸੀਂ ਉਹਨੂੰ ਜੱਫੀ ਪਾਈ,
ਜਿਸ ਥਲ ਹੋਵੈ ਬਾਸ ਹਮਾਰਾ,
ਜਿੱਥੇ ਸਾਡਾ ਸੱਚਖੰਡ 'ਚ ਵਾਸਾ ਹੈ,
ਦਿਓ ਤਿਸੀ ਥਲ ਬਾਸ ਤੁਮਾਰਾ।
ਤੇ ਕੇਸੋ ਦਾਸ ਤੈਨੂੰ ਵੀ ਉੱਥੇ ਥਾਂ ਦਿਆਂਗੇ।
ਲੋਏ ਪ੍ਰਥਮ ਪੁਨ ਦਿਜਵਰ ਭਾਖਾ,
ਕਹਿੰਦੇ ਜਦੋਂ ਇਹ ਬਚਨ ਲੈ ਲਏ ਨਾ, ਪੰਡਤ ਖੁਸ਼ ਹੋਇਆ ਤੇ ਬੋਲਿਆ,
ਮੋਹਿ ਅਬਲਾਖ ਸਾਜ ਤੁਮ ਭਾਖਾ।
ਮਹਾਰਾਜ, ਮੇਰੀ ਇਹੀ ਇੱਛਾ ਵੀ ਤੁਹਾਡੇ ਚਰਨਾਂ ਵਿੱਚ ਹੀ ਹੋਵਾਂ, ਇਸ ਸੰਸਾਰ ਵਿੱਚ ਵੀ ਤੇ ਅੱਗੇ ਵੀ ਆਪਣੇ ਚਰਨਾਂ 'ਚ ਥਾਂ ਦਿਆ ਜੇ।
ਬਹੁਰ ਬਿਪਰ ਜੈਸੀ ਮਿਲ ਗਿਨਾ।
ਕਹਿੰਦੇ ਫਿਰ ਪੰਡਤ ਨੇ ਵਿਚਾਰ ਕਰਕੇ,
ਗਇਓ ਕਹੂੰ ਕਿਨ ਸੁਨਾ ਨ ਗਨਾ।
ਕਹਿੰਦੇ ਉਹਨੇ ਕੋਈ ਬਚਨ ਨਾ ਕਿਹਾ ਨਾ ਸੁਣਿਆ।
ਸੁਨ ਜਨਨੀ ਹੋਈ ਵਿਦ ਜੈਸੀ।
ਹੇ ਮਾਤਾ, ਜੋ ਹੋਇਆ ਉਹ ਤੈਨੂੰ ਦੱਸ ਦਿੱਤਾ ਹੈ, ਉਸੇ ਤਰ੍ਹਾਂ ਹੀ ਦੱਸਿਆ ਹੈ।
ਵਰਣਨ ਕਰੀ ਤੋਹੇ ਸੰਗ ਤੈਸੀ।
ਹਾਂਜੀ।
ਕੁਛ ਸੰਦੇਹ ਨਹੀਂ ਮਨ ਰਾਖੋ।
ਮਨ ਵਿੱਚ ਕੋਈ ਸ਼ੰਕਾ ਨਾ ਰੱਖੋ, ਬੜਾ ਸੂਰਮਾ ਖਾਲਸਾ ਪੰਥ ਪੈਦਾ ਹੋਣ ਵਾਲਾ ਹੈ।
ਪ੍ਰਗਟੈ ਪੰਥ ਮਹਿਦ ਅਬ ਲਾਖੋ। ਸ੍ਰੀ ਗੁਜਰੀ ਸੁਨ ਕੈ ਸੁਤ ਬੈਨ।
ਮਾਤਾ ਗੁਜਰੀ ਜੀ ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਸੁਣ ਕੇ
ਨਿਸ਼ਚਲ ਮਨ ਕਰ ਗਮਨੀ ਐਨ।
ਮਨ ਟਿਕ ਗਿਆ, ਸ਼ਾਂਤੀ ਹੋ ਗਈ ਤੇ ਆਪਣੇ ਘਰ ਮਹਿਲਾਂ ਵਿੱਚ ਚਲੀ ਗਈ ਮਾਤਾ ਜੀ।
ਸ੍ਰੀ ਦੇਵੀ ਬਿਰਤਨ ਕੇ ਪਾਛੇ।
ਚੰਡੀ ਦੇ ਪ੍ਰਗਟ ਹੋਣ ਤੋਂ ਬਾਅਦ ਇੱਕ ਦਿਨ ਕਲਗੀਧਰ ਜੀ ਬੈਠੇ ਸਨ।
ਏਕ ਦਿਵਸ ਬੈਠੇ ਗੁਰ ਆਛੇ। ਇਕ ਸੋਢੀ ਸਮੀਪ ਤਬ ਬੈਸਾ।
ਇੱਕ ਸੋਢੀ ਗੁਰੂ ਰਾਮਦਾਸ ਜੀ ਦੀ ਅੰਸ਼ ਬੰਸ ਵਿੱਚੋਂ ਕੋਈ ਸੋਢੀ ਬੈਠਾ ਸੀ
ਬੁਝਿਓ ਦੇਸ਼ ਬਿਰਤਾਂਤ ਭਾ ਕੈਸਾ।
ਤੇ ਉਹਨੇ ਮਹਾਰਾਜ ਨੂੰ ਫਿਰ ਪੁੱਛ ਲਿਆ। ਮਹਾਰਾਜ ਕਹਿੰਦੇ ਪੰਡਤ ਨਾਲ ਤੁਹਾਡੀ ਕੋਈ ਹੋਰ ਗੱਲਬਾਤ ਵੀ ਹੋਈ, ਤੁਸੀਂ ਉਹ ਨਹੀਂ ਦੱਸੀ।
ਗਇਓ ਬੁਲਾਏ ਨ ਦਈ ਦਿਖਾਈ।
ਹਮਾਰੇ ਪੰਡਤ ਚਲਾ ਗਿਆ ਇੱਥੋਂ, ਮੁੜ ਕੇ ਦਿਸਿਆ ਨਹੀਂ।
ਕਹਿਓ ਦੀਨ ਦਰਦ ਸਮੁਦਾਈ।
ਤੇ ਤੁਸੀਂ ਉਹਨੂੰ 1.25 ਲੱਖ ਰੁਪਈਆ ਦੇਣਾ ਕਿਹਾ ਸੀ, ਉਹ ਦਿੱਤਾ ਕਿ ਨਹੀਂ ਦਿੱਤਾ?
ਵਿਦਿਆਵਾਨ ਉਪਾਇ ਮਹਾਨਾ।
ਕਿਉਂਕਿ ਬੜਾ ਵਿਦਵਾਨ ਸੀ, ਵੇਦਾਂ ਸ਼ਾਸਤਰਾਂ ਦਾ ਗਿਆਤਾ ਸੀ।
ਕਰਿਓ ਸਕਲ ਬਿਧ ਸੋ ਤੁਮ ਜਾਨਾ।
ਤੁਸੀਂ ਜਾਣਦੇ ਹੋ ਉਹਨੇ ਉਪਾਅ ਵੀ ਬੜਾ ਵਧੀਆ ਕੀਤਾ, ਚੰਡੀ ਪ੍ਰਗਟ ਹੋ ਗਈ।
ਸਭਨ ਸੁਨਤ ਬੋਲੇ ਗੁਰ ਧੀਰਾ।
ਸਾਰਿਆਂ ਦੇ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਬੋਲੇ, ਮਹਾਰਾਜ ਕਹਿੰਦੇ ਭਾਈ ਕੇਸੋ ਨੇ ਜਨਮ ਦੁਬਾਰਾ ਲੈ ਲਿਆ ਹੈ।
ਕੇਸ਼ਵ ਧਾਰਿਓ ਜਾਏ ਸਰੀਰਾ।
ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਪੂਰਾ ਇਹ ਸਰੀਰ ਛੱਡ ਗਿਆ ਹੈ, ਅਗਲਾ ਸਰੀਰ ਉਹਦਾ ਆ ਗਿਆ ਹੈ।
ਹਮਰੋ ਸਿੱਖ ਹੋਏ ਅਵਤਰੇ।
ਹੁਣ ਸਾਡਾ ਸਿੰਘ ਬਣ ਕੇ ਆਵੇਗਾ। ਸਾਧ ਸੰਗਤ ਜੀ, ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਲੀਲਪੁਰ ਪਿੰਡ ਵਾਲੇ, ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਉਹਨਾਂ ਦਾ ਬੁੰਗਾ ਹੈ, ਉਹ ਦੁਬਾਰਾ ਜਨਮ ਲਿਆ ਫਿਰ। ਹਾਂਜੀ।
ਰਣ ਸਿੰਘ ਨਾਮ ਭੂਮ ਪਰ ਥਿਰੇ।
ਉਸ ਤੋਂ ਬਾਅਦ ਇਹ ਤੀਜਾ ਜਨਮ ਲਵੇਗਾ, ਰਾਜਾ ਰਣਜੀਤ ਸਿੰਘ ਬਣੇਗਾ ਸ਼ੇਰੇ ਪੰਜਾਬ। ਹਾਂਜੀ।
ਦੋਏ ਜਨਮ ਪਹਿਲੋ ਧਰ ਲਹੈ।
ਪਹਿਲਾਂ ਦੋ ਜਨਮ ਧਾਰਨ ਕਰੇਗਾ, ਤੀਸਰੀ ਦੇਹ ਵਿੱਚ ਜਾ ਕੇ ਇਹ ਰਾਜਾ ਬਣੇਗਾ, ਸਾਰੇ ਪੰਥ ਦਾ ਬਾਦਸ਼ਾਹ।
ਦੇਹ ਤੀਸਰੀ ਅਸਪੁਨ ਪੈ ਹੈ।
ਕਿਉਂਕਿ ਪੰਡਿਤ ਕੇਸਵ ਦਾਸ ਨੇ ਤੁਹਾਨੂੰ ਬਚਨ ਦੱਸਿਆ ਵੀ ਪਿੱਛੇ ਹੋ ਚੁੱਕੀ ਹੈ ਨਾ ਕਥਾ। ਉਥੇ ਪੰਡਿਤ ਕੇਸਵ ਦਾਸ ਕਹਿੰਦਾ ਮਹਾਰਾਜ ਮੈਨੂੰ 1.25 ਲੱਖ ਨਾਲ ਹੀ ਸਾਰ ਦਿਓ। ਮਹਾਰਾਜ ਕਹਿੰਦੇ ਹੋਰ ਕੀ ਚਾਹੀਦਾ? ਕਹਿੰਦਾ ਰਾਜ ਆਪਣੇ ਸਿੰਘਾਂ ਨੂੰ ਦਿਓਗੇ, ਮੈਨੂੰ ਕੀ ਦਿਓਗੇ? ਮਹਾਰਾਜ ਕਹਿੰਦੇ ਤੁਹਾਡੀ ਕੀ ਇੱਛਾ? ਕਹਿੰਦਾ ਮੈਨੂੰ ਵੀ ਰਾਜ ਦਾ ਝੂਟਾ ਦਵਾਓ ਨਾ। ਸਤਿਗੁਰੂ ਕਹਿੰਦੇ ਚੰਗਾ ਫਿਰ ਸਿੰਘਾਂ ਦੇ ਘਰ ਜਨਮ ਲੈ ਲਈ, ਤੈਨੂੰ ਵੀ ਤੂੰ ਹੀ ਬਣ ਜਾਏਗਾ ਬਾਦਸ਼ਾਹ। ਇਹ ਫਿਰ ਰਣ ਸਿੰਘ ਨੂੰ, ਰਣਜੀਤ ਸਿੰਘ ਨੂੰ ਵਰ ਹੋਇਆ। ਸੋ ਕੇਸੋ ਦਾਸ ਪਹਿਲਾਂ ਬਾਬਾ ਗੁਰਬਚਨ ਸਿੰਘ ਜੀ ਬਣ ਕੇ ਸ੍ਰੀ ਅੰਮ੍ਰਿਤਸਰ ਦੀ ਜੰਗ 'ਚ ਸ਼ਹੀਦੀ ਪਾ ਕੇ ਜਦੋਂ ਉੱਥੇ ਗਏ ਸੱਚਖੰਡ, ਤੇ ਉੱਥੇ ਕਲਗੀਧਰ ਪਾਤਸ਼ਾਹ ਕਹਿੰਦੇ ਆਓ ਬਾਬਾ ਗੁਰਬਖਸ਼ ਸਿੰਘ ਜੀ, ਤੁਹਾਨੂੰ ਇੱਕ ਵਾਰੀ ਹੋਰ ਭੇਜਣਾ। ਕਹਿੰਦੇ ਮਹਾਰਾਜ ਮੈਂ ਤਾਂ ਚਰਨਾਂ ਵਿੱਚ ਰਹਿਣਾ ਚਾਹੁੰਦਾ। ਮਹਾਰਾਜ ਕਹਿੰਦੇ ਰਹਿਣਾ ਤਾਂ ਸਦਾ ਹੀ ਚਰਨਾਂ ਵਿੱਚ ਹੈ, ਪਰ ਪੰਥ ਨੂੰ ਇਕੱਠੇ ਕਰਨਾ, ਪੰਥ ਆਪਸ 'ਚ ਲੜੀ ਜਾਂਦਾ, ਮਿਸਲਾਂ ਆਪਸ 'ਚ ਲੜੀ ਜਾਂਦੀਆਂ, ਤੁਸੀਂ ਜਾਓ। ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਕਹਿੰਦੇ ਮਹਾਰਾਜ ਜਿਵੇਂ ਤੁਹਾਡਾ ਹੁਕਮ ਹੈ। ਫਿਰ ਮਹਾਰਾਜ ਨੇ ਘੱਲੂਘਾਰੇ ਦੇ ਸ਼ਹੀਦਾਂ ਦੀ ਮੀਟਿੰਗ ਸੱਦੀ, ਜਿਹੜੇ ਸ਼ਹੀਦ ਹੋਏ ਸੀ ਨਾ ਘੱਲੂਘਾਰੇ ਵਿੱਚ, ਉਹ ਸਾਰੇ ਇਕੱਠੇ ਕਰ ਲਏ। ਮਹਾਰਾਜ ਕਹਿੰਦੇ ਸਿੰਘੋ ਘੱਲੂਘਾਰੇ ਵੱਡੇ ਵਿੱਚ ਦੱਸੋ ਕਿਹਨੇ ਸਭ ਤੋਂ ਜ਼ਿਆਦਾ ਤੇਗਾਂ ਮਾਰੀਆਂ? ਉਹ ਕਹਿੰਦੇ ਜੀ ਸਿੰਘ ਤਾਂ ਸਾਰੇ ਹੀ ਬੜੀ ਬਹਾਦਰੀ ਨਾਲ ਲੜੇ, ਕੋਈ ਸਿੰਘ ਐਸਾ ਨਹੀਂ ਸੀ ਜਿਹਨੂੰ 25 30 10 20 ਗੋਲੀਆਂ ਤੀਰ ਤਲਵਾਰ ਬਰਛੇ ਨਾ ਲੱਗੇ ਹੋਣ, ਪਰ ਸਭ ਤੋਂ ਜ਼ਿਆਦਾ ਘਾਲਣਾ ਘਾਲਣੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਨੇ ਤੇ ਬਾਬਾ ਚੜ੍ਹਤ ਸਿੰਘ ਜੀ ਸੂਕਰ ਚੱਕੀਏ ਨੇ। ਮਹਾਰਾਜ ਕਹਿੰਦੇ ਆਹਲੂਵਾਲੀਆ ਤਾਂ ਵਿਹੰਗਮ ਹੈ, ਉਹਦੇ ਘਰ ਤੇ ਬੱਚਾ ਹੋ ਨਹੀਂ ਸਕਦਾ ਤੇ ਵਿਆਹ ਹੀ ਨਹੀਂ ਕਰਾਇਆ। ਬਾਬਾ ਗੁਰਬਖਸ਼ ਸਿੰਘ ਜੀ ਤੁਸੀਂ ਚੜ੍ਹਤ ਸਿੰਘ ਦੇ ਘਰ ਚਲੇ ਜਾਓ।
ਉਹ ਪੰਥ ਦਾ ਜਰਨੈਲ ਹੈ, ਉਹਦੇ ਘਰ ਜਨਮ ਲਓ। ਤੇ ਫਿਰ ਇਹ ਚੜ੍ਹਤ ਸਿੰਘ ਦਾ ਪੁੱਤਰ ਮਹਾਂ ਸਿੰਘ ਸੀ ਨਾ, ਉਹਦੇ ਘਰ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਬਣ ਕੇ ਪੈਦਾ ਹੋਏ। ਸੋ ਖਾਲਸੇ ਦੇ ਬਾਦਸ਼ਾਹ ਬਣੇ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਵਰ ਦਿੱਤਾ ਸੀ ਪੰਡਤ ਕੇਸ਼ਵ ਦਾਸ ਨੂੰ ਵੀ ਇੱਕ ਵਾਰੀ ਸਿੰਘਾਂ ਦਾ ਤੂੰ ਬਾਦਸ਼ਾਹ ਬਣੇਗਾ।
ਬਹੁਤਨ ਸੰਗ ਫਿਰੇਗਾ ਜਬ ਹੀ।
ਜਦੋਂ ਬਹੁਤਿਆਂ ਨਾਲ ਯੁੱਧ ਕਰੇਗਾ, ਕਿੱਥੇ ਸਾਧ ਸੰਗਤ ਜੀ ਕਾਬਲ, ਕਿੱਥੇ ਪਿਸ਼ੌਰ, ਮੁਲਤਾਨ, ਕਸ਼ਮੀਰ, ਮਾਨਕੇਰਾ, ਕਸੂਰ, ਵੱਡੇ ਵੱਡੇ ਕਿਲੇ ਢਾਹ ਕੇ ਰਣਜੀਤ ਸਿੰਘ ਨੇ ਉਹ ਤਿੱਬਤ ਤੱਕ, ਚੀਨ ਤੱਕ ਬਾਰਡਰ ਉੱਥੇ ਕਬਜ਼ਾ ਕਰ ਲਿਆ ਜਾ ਕੇ, ਚੀਨ ਦੇ ਕੋਲੋਂ ਇਲਾਕਾ ਖੋਹ ਲਿਆ ਜਾ ਕੇ। ਇਹੋ ਜਿਹਾ ਸੂਰਮਾ ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਅੱਛਾ ਰੱਜ ਕੇ ਰਾਜ ਕਮਾਏ ਗਿਆ। ਮਹਾਬਲੀ ਸੂਰਮਾ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਬਣਿਆ।
ਕਰੈ ਰਾਜ ਹੰਕਾਰੀ ਤਬ ਹੀ।
ਕਹਿੰਦੇ ਬੜਾ ਰਾਜ ਕਰੇਗਾ, ਸਿੰਘ ਹੰਕਾਰੀ ਹੋ ਜਾਣਗੇ, ਉਸ ਵੇਲੇ ਫਿਰ ਇਹਨਾਂ ਦਾ ਰਾਜ ਖਤਮ ਹੋਵੇਗਾ।
ਲਵਪੁਰ ਮਹਿ ਕਰ ਨਿਜ ਰਜਧਾਨੀ।
ਇਹ ਜਿਹੜਾ ਰਣਜੀਤ ਸਿੰਘ ਹੋਵੇਗਾ, ਕਹਿੰਦੇ ਲਾਹੌਰ 'ਚ ਆਪਣੀ ਰਾਜਧਾਨੀ ਬਣਾਵੇਗਾ।
ਜੀਤੈ ਦੇਸ਼ਨ ਵਿਜੈ ਮਹਾਨੀ।
ਕਹਿੰਦੇ ਬੜੇ ਦੇਸ਼ਾਂ ਵਿਦੇਸ਼ਾਂ ਨੂੰ ਜਿੱਤੇਗਾ, ਜਿੱਧਰ ਜਾਏਗਾ ਮੋਰਚੇ ਫਤਿਹ ਕਰਦਾ ਜਾਏ, ਕਿਸੇ ਜੰਗ 'ਚ ਹਾਰੇਗਾ ਨਹੀਂ। ਰਣਜੀਤ ਸਿੰਘ ਕਦੀ ਹਾਰਿਆ ਨਹੀਂ, ਹਰ ਮੈਦਾਨ ਫਤਿਹ ਪਾਉਂਦਾ ਰਿਹਾ। ਹਾਂਜੀ।
ਅੰਤ ਸਮੈ ਕਦ ਹੋਏ ਬਹੋਰੀ।
ਅੰਤ ਨੂੰ ਫਿਰ ਸਾਡੇ ਕੋਲ ਹੀ ਆਵੇਗਾ, ਕਿਉਂਕਿ ਅਸੀਂ ਉਹਨੂੰ ਬਚਨ ਦਿੱਤਾ ਹੋਇਆ, ਉਹਨੇ ਮੰਗਿਆ ਹੋਇਆ, ਮੈਨੂੰ ਆਪਣੇ ਚਰਨਾਂ 'ਚ ਰੱਖਿਆ ਜੇ।
ਤਨ ਕੋ ਤਿਆਗ ਆਏ ਮਮ ਓਰੀ।
ਸੋ ਇਹ ਕੇਸਵ ਦਾਸ ਦੀ ਆਤਮਾ ਮੁੜ ਕੇ ਫਿਰ ਮੁਕਤ ਹੀ ਹੋਵੇਗੀ, ਗੁਰੂ ਚਰਨਾਂ ਵਿੱਚ ਹੀ ਆਵੇਗੀ। ਇਹ ਵਰ ਦਿੱਤਾ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਨੇ। ਸੋ ਸਾਧ ਸੰਗਤ ਜੀ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ ਹੇ।